ਮਿਲੋ ਜੀ ਭੋਲੂ ਬਾਈ ਨੂੰ। ਸਤਿ ਸ੍ਰੀ ਅਕਾਲ ਜੀ। ਲਓ ਜੀ, ਕੱਖ ਵੱਢਣ ਆਏ ਵੇ ਤੇ।
ਬੜਾ ਉਲਝਿਆ ਹੋਇਆ ਬਾਜਰਾ।
ਬਾਜਰੇ ਦਾ ਹਾਲ ਤਾਂ ਦੇਖ ਲੈ, ਇੰਨਾ ਇੰਨਾ ਉੱਚਾ ਵੱਢਣਾ ਪੈਂਦਾ ਪਿੱਛੇ ਤੇ। ਕਰੇ ਕਿਆ?
ਇਹ ਬਹੁਤ
ਬਹੁਤ ਜ਼ਿਆਦਾ। ਚੱਲ ਆਏ ਵੀ 2 ਦਿਨ ਦਾ ਰਹਿ ਗਿਆ ਹੁਣ।
ਆਹੋ, ਚੱਲ ਫੇਰ ਕਾਹਨੂੰ ਉੱਧਰ ਵੱਢ ਲਾਉਂਗਾ ਪਰਾਂ।
ਉਹ ਖੱਤੀ ਨੂੰ।
ਖਾ ਲੈਣੀ ਆ ਬਾਜਰਾ ਇਹ?
ਛੱਡਦੀਆਂ ਹੀ ਨਹੀਂ। ਹਾਂ। ਨਾ, ਉੱਪਰ ਉੱਪਰ ਤੇ ਵੱਢਦਾ, ਮੈਂ ਕਿਹਾ ਗਲਿਆ ਵਾ ਵੱਢਦਾ। ਗਲਿਆ ਵਾ ਤਾਂ ਹੈ ਹੀ ਨਹੀਂ ਇੰਨਾ। ਉੱਪਰ ਉੱਪਰ ਤੇ ਵੱਢ ਲਈਏ। 4 ਦਿਨ ਦਾ ਤਾਂ ਰਹਿ ਗਿਆ, ਪਰਾਂ ਠੀਕ ਤੇ ਇੱਧਰ ਆ ਗਿਆ, ਆਹ ਕਿਆਰਾ ਜ਼ਿਆਦਾ ਖਰਾਬ ਹੋ ਗਿਆ। ਮੌਸਮ ਕਿਆ ਕਹਿੰਦਾ?
ਕਹੀ ਜਾਣ ਦੇ, ਜਿਹੜਾ ਕੋਈ ਕਹਿਣਾ ਹੋਣਾ ਸੀ, ਡਰਨਾ ਥੋੜੋ ਆ।
ਉਹ ਡਰਦੇ ਤਾਂ ਨਹੀਂ ਹੈਗੇ।
ਹਾਂ, ਜਿਹੜਾ ਕੋਈ ਮਹਾਰਾਜ ਦੇਣਾ, ਉਹਦਾ ਦੇਣਾ ਹੀ ਦੇਣਾ ਹੈ।
ਡਰਦੇ ਨਹੀਂ ਹੈਗੇ, ਊਂ ਗੱਲ ਕਰਦਾ ਵੀ ਗੜਬੜੇ ਹੋਈ ਜਾ ਰਹੇ, ਜਾਂ ਇਹਦਾ ਪੈ ਲਵੇ, 5 ਮਿੰਟ ਲਾ ਜਾਵੇ।
ਚੱਲ ਪੈ ਵੀ ਜਾਊ ਤਾਂ ਵੀ ਕੋਈ ਗੱਲ ਨਹੀਂ, ਜਾਣੀ।
ਨਾ, ਉਹੀ ਕਹਿੰਦੇ ਮੌਸਮ ਤਾਂ, ਮੌਸਮ ਠੰਡਾ ਹੋ ਕੇ ਇੱਕ ਵਾਰੀ ਲੰਘ ਜਾਵੇ।
ਗੱਲ ਸੁਣ ਲਾ। ਹਾਂ, ਇਹਦੇ ਆਲੇ ਦੁਆਲੇ ਤਾਂ ਪੈ ਲਿਆ। ਆਹਾ, ਇੱਧਰ ਮੀਂਹ ਪੈਂਦਾ ਜਲੰਧਰ ਕਿ ਨਹੀਂ?
ਹਾਂ, ਉਰੇ ਵੀ ਤਾਂ ਭੂਰ ਪੈ ਰਹੀ ਆ।
ਤੇ ਮਾੜੀ ਮੋਟੀ ਤਾਂ ਬੋਲ।
ਪਪੂਲਰਾਂ ਕਰਕੇ ਨਹੀਂ ਲੱਗਦੀ ਹੈਗੀ।
ਮਾੜੀ ਮੋਟੀ ਤੇ ਚੱਲ।
ਨਹੀਂ ਤਾਂ ਪੈ ਰਹੀ ਆ।
ਸਕਦੇ ਆ, ਜੇ ਪੈ ਵੀ ਗਿਆ, ਆਪਾਂ ਕਿਆ ਕਰੂੰਗੇ?
ਕੁਝ ਵੀ ਨਹੀਂ ਕਰਨਾ ਆਪਾਂ ਨੇ, ਕਿਆ ਕਰਨਾ, ਉਹਨੇ ਕੱਖ ਵੱਢਣੇ, ਘਰਾਂ ਨੂੰ ਚੱਲੀਏ।
ਹਾਂ।
ਜਿਹੜੀ ਡਿਊਟੀ ਆ।
ਨਹੀਂ, ਤਿੰਨ ਸਾਲ ਭਈਆਂ ਦੇ ਵਢਾ ਹੋ ਜੂਗੇ, 2 ਦਿਨ ਅਟਕ ਕੇ ਆਹੀ ਆ, ਹੋਰ ਕਿਆ।
ਜਿਹੜੀ ਡਿਊਟੀ ਆ ਬਸ ਉਹ ਕਰਨੀ ਆ, ਕੱਖ ਵੱਢਣੇ ਘਰ ਨੂੰ।
ਉਹਦਾ ਉਮੀਦ ਨਹੀਂ ਹੈਗੀ, ਲੰਘ ਜਾਣਾ ਇਹਨੇ। ਮੈਨੂੰ 100% ਉਮੀਦ ਆ ਵੀ।
ਦੇਖ ਤਾਂ ਉਹ ਉੱਥੇ ਤੇ ਵੱਢ ਕੇ ਆਉਂਦੇ ਆ, ਤਾਂ ਵੀ ਤਿੰਨ ਭਰੀਆਂ ਹੋਣੀਆਂ।
ਬੂਟਿਆਂ ਕਰਕੇ ਵੀ ਆ।
ਉਹ ਇੰਨਾ ਕੁ ਟਾਈਮ ਸੋਹਣਾ ਕੱਢ ਕੇ।
ਹਾਂ।
ਕੱਖ।
ਹਾਂ।
ਤੂੰ ਕਿੱਧਰ ਤੇ ਲਿਆਉਂਦਾ ਹੁਣ?
ਮੈਂ ਆਪਣੇ ਲਈ ਵੱਢਣਾ, ਉਹ ਬਾਹੁਣਾ ਥਾਂ ਤੇ ਉੱਥੇ ਮੈਂ ਕਿਹਾ ਸਬਜ਼ੀ ਭਾਜੀ ਜੀ ਉਹ ਲਾ ਦੂੰਗਾ ਰੂਟਾਵੀਟਰ ਨਾਲ।
ਕਿੱਥੇ?
ਫਲਾਂ ਜਿਹਾ ਕੋਲ ਜਿੱਥੇ ਜਿਮ ਪਿਆ ਗਿਆ, ਕਹਿੰਦੇ ਸੁਹਾਗਾ ਜਿਹਾ ਰੱਖਿਆ ਹੋਇਆ। ਤਵੀਆਂ ਜਿਹੀਆਂ ਖੜੀਆਂ ਜਿੱਥੇ।
ਆ ਇੱਥੇ ਉਰਲੇ ਪਾਸੇ?
ਹਾਂ।
ਆਹੋ, ਹਵਾ ਚੱਲ ਪਈ ਹੁਣ।
ਆਉਂਦਾ ਨਹੀਂ, ਮੀਂਹ ਨਹੀਂ ਪੈਣਾ, ਮਾੜਾ ਮੋਟਾ ਜੇ ਪੈ ਗਿਆ, ਉਹ ਨਹੀਂ ਹੈਗਾ।
ਚੱਲ ਕਰ ਵੀ ਕਿਆ ਸਕਦੇ ਆ।
ਕਰੂੰਗਾ ਕਿਆ? ਸਭ ਦੇ ਹੀ ਖੜੇ ਆ।
ਇੱਕ ਲੱਤ ਭਾਰ ਖੜ ਜਾ।
ਨਹੀਂ, ਸਭ ਦੇ ਹੀ ਖੜੇ ਆ, ਮੈਨੂੰ ਐਂ ਦੱਸ।
ਤੇਰੀ ਜ਼ਿਆਦਾ ਸੁਣਦਾ।
ਹੁਣ ਮੈਂ ਤੈਨੂੰ ਕਹਿੰਦਾ ਵੀ ਮਹਾਰਾਜ ਨੇ ਲਿਖਾ ਦੇਣਾ।
ਇੱਕ ਲੱਤ ਭਾਰ ਖੜ ਕੇ ਤਾਂ ਦੇਖ ਅੱਜ ਦੀ ਦਿਹਾੜੀ।
ਆਪੇ ਉਹਨੇ ਕਿਰਪਾ ਕਰ ਦੇਣੀ ਆ, ਉਹਨੂੰ ਪਤਾ ਨਹੀਂ, ਫਿਕਰ ਨਹੀਂ ਹੈਗਾ ਉਹਨੂੰ, ਮੈਨੂੰ ਐਂ ਦੱਸ। ਪਰ ਦੁਨੀਆ ਦੇ ਖੜੇ ਆ, ਦੁਨੀਆ ਨਾਲ ਇਹ ਆ।
ਮੈਨੂੰ ਤਾਂ ਲੋੜ ਆ ਲੱਤ ਬਾਹਰ ਖੜਨ
ਉਹੀ ਗੱਲ ਆ। ਹੈਂ? ਕੁਛ ਨਹੀਂ ਵਿਗੜਾ, ਕੁਛ।
ਇਹਦੀ ਜ਼ਿਆਦਾ ਸੁਣਦਾ, ਹੋਰ ਕਿਆ ਏ? ਨਹੀਂ, ਤੂੰ ਖੜ ਕੇ ਦੇਖ ਲੈ ਬਾਪੂ, ਜੇ ਤੇਰੀ ਸੁਣਦਾ।
ਚਲੋ, ਉਹ ਰੱਬ ਜ਼ਿਕਰ ਕਰਦਾ, ਠੀਕ ਹੀ ਕਰਦਾ।
ਉਹ ਕਰਦਾ ਠੀਕ ਹੈ ਨਾ, ਇੱਕ ਵੀ ਨਾ ਦੇ 10 ਵੀ ਲੈ ਲਵਾਂ, ਫਿਰ ਕਿਆ ਕਰ ਲੂੰਗਾ? ਇੱਕ ਵੀ ਨਾ ਦਵਾਂ, ਤੇਰੇ 10 ਵੀ ਖੋਹ ਲਵਾਂ, ਫਿਰ ਕਿਆ ਕਰ ਲੂੰਗਾ ਤੂੰ? ਸਮਝ ਗਿਆ, ਉਹ ਜੋ ਕਰਦਾ ਠੀਕ ਹੈ, ਉਹਦੇ ਰਜ਼ਾ ਵਿੱਚ।
ਉਹ ਅਸੀਂ ਥੋੜਾ ਕੋਈ ਕਹਿੰਦੇ, ਅਸੀਂ ਤਾਂ ਰਿਕੁਐਸਟ ਕਰਦੇ ਆ।
ਰਿਕੁਐਸਟ ਤਾਂ ਅਸੀਂ ਵੀ ਉਹਨੂੰ ਕਰਦੇ ਵੀ ਰਹਿਣ ਦੇ, ਦੁਨੀਆ ਦੇ ਖੜੇ ਆ ਵੀ ਸਭ ਦੇ।
ਸਿਰਫ ਰਿਕੁਐਸਟ ਕਰ ਸਕਦੇ, ਹੋਰ ਤਾਂ ਕੁਝ ਨਹੀਂ ਕਰ ਸਕਦੇ।
ਸਭ ਦੇ ਮਹਾਰਾਜ ਵਢਾ ਦੇਵੇ ਸਭ ਦੇ।
ਇੰਨਾ ਨਾ ਖੜਾ ਉਹ।
ਹਾਂ, ਉਹੀ ਗੱਲ ਆ, ਮੈਂ ਤਾਂ
ਉਹ ਸਾਨੂੰ ਖੜੇ ਦਾ ਚੱਕਰ ਨਹੀਂ, ਸਾਨੂੰ ਤਾਂ ਚੋਈ ਦਾ ਚੱਕਰ ਆ।
ਚੋਈ ਨੂੰ ਕਿਆ ਉੱਥੇ ਹੋ ਜਾਣਾ ਚੱਕਰ ਕਿਆ। ਬਸ। ਇਹ ਦੋ ਭਈਏ ਰੱਖ ਕੇ ਸਾਲੇ ਤੋਂ ਕਰ ਲੂੰਗੇ ਗੁਜ਼ਾਰਾ, ਹੋਰ ਤੇ ਕਿਆ।
ਹੋਰ ਕਾਹੀ ਦਾ ਨਹੀਂ, ਨੀਵੀਂ ਜਗ੍ਹਾ ਦਾ ਚੱਕਰ ਆ, ਉੱਚੀ ਜਗ੍ਹਾ ਦਾ ਕੋਈ ਚੱਕਰ ਨਹੀਂ।
ਬਾਕੀ ਤਾਂ ਉਹਦੀ ਮਰਜ਼ੀ ਆ।
ਕੁਛ ਨਹੀਂ ਵਿਗੜਦਾ, ਕੋਈ ਨਹੀਂ, ਮੀਂਹ ਮੂੰਹ ਸਭ ਮਹਾਰਾਜ ਨੇ ਆਪੇ ਲਿਖਾ ਦੇਣਾ। ਆਲੇ ਦੁਆਲੇ ਪੈ ਜੂ ਮਾੜਾ ਮੋਟਾ ਜਿੱਧਰ ਪਹਾੜ
ਨਾ ਉਰੇ ਵੀ ਪੈ ਲਵੇ, ਐਂ ਤਾਂ ਅਸੀਂ ਕੁਛ ਨਹੀਂ ਕਹਿੰਦੇ।
ਬਸ ਫਿਰ ਕੁਛ ਨਹੀਂ ਹੁੰਦਾ। ਹਾਂ।
ਮੌਸਮ ਠੰਡਾ ਹੋ ਜਾਵੇ, ਰਾਤ ਗਰਮੀ ਦੇਖ ਲੈ ਕਿੰਨੀ ਤੀ ਰੋਜ਼। ਇੰਨੇ 'ਚ ਮੌਸਮ ਠੰਡਾ ਹੋ ਜਾਣਾ, ਚਾਰ ਕਿਣੀਆਂ ਪੈ ਗਈਆਂ।
ਪੈ ਗਈਆਂ ਕਿਣੀਆਂ, ਰਾਤ ਵੀ ਪੈ ਲਈਆਂ ਕਿਣੀਆਂ ਤਾਂ।
ਆ ਹੁਣ ਵੀ ਪੈ ਰਹੀਆਂ ਇਹ ਤਾਂ ਭੂਰ ਜੀ।
ਮਹਾਰਾਜ ਨੂੰ ਪਹਿਲਾਂ ਹੀ ਤਾਂ ਨਹੀਂ, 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 ਮੈਨੂੰ ਵੱਢ ਦੇ।
ਆਹੀ ਵੱਢ ਲਾ ਭਰੀ, ਨਿਬੇੜ ਦੇ ਲਿਆ। ਉਹ ਨਿਬੜ ਜੂ ਆਹ।
ਉਹਨੂੰ ਪਤਾ ਹੈ ਵੀ ਆਲ ਇੱਕ ਪਾਸੇ ਦਰਿਆ, ਇੱਕ ਪਾਸੇ ਨਹਿਰ ਹੈ, ਦੋ ਪਾਸੇ ਨਦੀ ਹੈ, ਗੱਭੇ ਮਰੇ ਹੋਏ ਤਾਂ ਹੈਗੇ ਆ, ਇਹਨਾਂ ਨੂੰ ਕਾਹਨੂੰ ਮਾਰਨਾ? ਉਹ ਨਹੀਂ, ਵੱਢ ਲਓ ਦੋਨੇ ਹੋ ਜੂ, ਮੇਰੇ ਖੜਾ ਉੱਧਰ, ਮੈਂ ਤਾਂ ਆਇਆ, ਮੇਰੇ ਤਾਂ 2 ਮਿੰਟ ਲੱਗਣੇ, ਮੈਂ ਤਾਂ ਨਿਊਟਰੀ ਬਾਜਰਾ। ਮੈਂ ਤਾਂ ਇੱਕ ਭਰੀ ਵੱਢਣੀ ਹੈ।
ਇੱਕ ਭਰੀ ਹੋਰ ਤੇ ਵੱਢ ਲੈ, ਸਾਨੂੰ ਵੀ ਥੋੜਾ ਜਿਹਾ ਐਂ ਹੋ ਜੂ ਵੀ ਚੱਲ ਨਿਬੜ ਗਿਆ ਕੱਲ ਦੇ ਦਿਨ ਚ।
ਕੱਲ ਨੂੰ ਨਿਬੜ ਜੂ, ਕੱਲ ਨੂੰ ਵੱਢ ਲੂੰਗਾ ਜੇ ਲੋੜ ਹੋਈ।
ਕੱਲ ਨੂੰ ਨਹੀਂ ਵੱਢ ਹੋਣਾ, ਹੁਣ ਪਰਸੋਂ ਨੂੰ ਆਉਂਗੇ, 2 ਦਿਨ ਦੇ ਲੈ ਜਾਣੇ।
ਨਿਬੜ ਜਾਣਾ, ਨਿਬੜਨ ਨੂੰ ਤਾਂ।
ਚੱਲ ਠੀਕ ਆ ਫਿਰ, ਦੇਖਦੇ ਆ ਹੁਣ ਮੌਸਮ ਕਿਆ ਕਹਿੰਦਾ, ਕੱਖ ਵੱਢੀਏ।
ਕੁਛ ਨਹੀਂ ਕਹਿਣਾ, ਮੌਸਮ ਲੰਘ ਜਾਣਾ।
ਕੱਖ ਵੱਢੀਏ ਹੁਣ।
ਕਿੰਨੀਆਂ ਤਾਂ ਮਾੜੇ ਮੋਟੇ ਕਰਨਾ ਹੀ ਆ ਉਹਨੇ।
ਪੈਣੀਆਂ ਹੀ ਆ।
22 ਤਰੀਕ ਨੂੰ ਕਰਦਾ ਹੁੰਦਾ, 22, 23 ਨੂੰ।
ਐਤਕੀ ਸਾਰਾ ਕੁਝ ਲੇਟ ਆ, ਗਰਮੀ ਵੀ ਲੇਟ ਆ, ਮੀਂਹ ਵੀ ਲੇਟ ਆ।
ਕਰਤੀਆਂ ਉਹਨੇ ਬਸ, ਬਹੁਤਾ ਨਹੀਂ ਕਰਦਾ।
ਸਾਰਾ ਕੁਝ ਲੇਟ ਕਰੀ ਬੈਠਾ ਰੱਬ ਵੀ ਐਤਕੀ।
ਉਹਨੂੰ ਬਚਾਓ ਕਰਨਾ।
ਚੱਲ ਠੀਕ ਆ, ਵੱਢੀਏ ਕੱਖ।
ਬਸ ਨਿਬੇੜ।
ਚੱਕ ਚੱਕ, ਮੀਂਹ ਆ ਗਿਆ।
ਚੱਕਣ ਲੱਗਿਆ ਦੇਖ।
ਹੈਂ?
ਚੱਕਣ ਲੱਗਿਆ।
ਚਕਾਵਾਂ?
ਲੈ, ਇੰਨੀ ਤਰੀਕ।
ਉਹ ਤੂੰ ਧਾਰ ਨਾ ਕਰਾ ਲਈ। ਓ, ਫਿਰ ਤੇਰੀ ਧਾਰ ਹੋ ਜਾਂਦੀ ਆ, ਅੱਛਾ।
ਧਾਰ ਨਹੀਂ ਹੁੰਦੀ, ਉਹ ਜੇ ਬਹੁਤਾ ਵਜਨ ਚੱਕ ਲਾ, ਹੁਣ 80 ਕਿਲੋ ਦੀ ਚੱਕਣੀ, ਫਿਰ ਤਾਂ ਧਾਰ ਹੋਣੀ ਓ ਆ।
ਮੈਂ ਤੈਨੂੰ ਦੱਸਤਾ ਵੀ ਫਿਰ ਤੂੰ ਧਾਰ ਬਹੁਤ ਛੇਤੀ ਹੁੰਦੀ ਆ।
ਚਕਾਉਣੀ।
ਮੈਂ ਚਕਾ ਦੇਣੀ ਮੈਂ। ਮੀਂਹ ਆ ਗਿਆ।
ਉਹ ਪੈ ਲੈਣ ਦੇ ਚਾਰ ਕਿਣੀਆਂ ਦਾ।
ਉਹ ਮੈਂ ਨਹੀਂ ਕੁਝ ਵੀ ਕਹਿੰਦਾ।
ਐ ਨੂੰ ਲੰਘ ਜਾਣੀ ਨੇ ਇੱਧਰ।
ਤੇ ਹੱਥ ਮਾਰ ਕੇ ਲਿਖਾ ਦੇਣਾ ਉਹ।
ਲੰਘ ਜਾਣਾ ਆਪੇ ਮਾਰ।
ਡਰਾ ਕੇ। ਹੁਣ ਇੱਕ ਦਿਨ ਦੇ ਰਹਿ ਗਏ ਬਸ।
ਹੈਂ?
ਇੱਕ ਦਿਨ ਦੇ ਰਹਿ ਗਏ ਮੈਂ ਕਿਹਾ ਹੁਣ। ਉਤੇ ਬਾਅਦ ਜਾਉਂਗੇ ਤਕੜੇ ਬਾਜਰੇ ਨੂੰ। ਫਿਰ ਆਏਂ ਆ ਵੀ ਤਕੜਾ ਬਾਜਰਾ 10 ਮਿੰਟ 'ਚ ਵੱਢ ਹੋ ਜਾਂਦਾ। ਇਹਨੂੰ ਲੱਗ ਗਿਆ ਹੁਣ ਘੰਟਾ। ਕਣਕ ਕਿੰਨੀ ਤਰੀਕ ਨੂੰ ਬੀਜਣੀ ਹੈ?
ਇਹ ਮਹੀਨਾ ਪਿਆ ਕਣਕ ਨੂੰ ਤਾਂ। ਹੈਂ?
ਬੂਟਿਆਂ ਵਿੱਚ ਕਹਿੰਦਾ ਮੈਂ।
ਬੂਟਿਆਂ ਵਿੱਚ?
ਹਾਂ, ਤੂੰ ਅਗੇਤੀ ਬੀਜਦਾ ਹੁੰਦਾ ਨਾ।
ਮੈਂ 10ਵੇਂ ਮਹੀਨੇ 10 ਤਰੀਕ ਨੂੰ ਬੀਜੇ
ਆ ਪਰ 10 ਦਿਨ ਹੀ ਰਹਿ ਗਏ। 15 ਦਿਨ।
15 ਦਿਨ ਪਏ ਆ।
ਹਾਂ।
ਜਦ ਤੱਕ ਕੱਖ ਵੱਢ ਹੋਣੇ, ਬੀਜ ਦੇਣੀ ਮੈਂ 10
ਆ ਮੇਰੇ ਵੀ ਕੱਖ ਵੱਢ ਹੋ ਗਏ, ਬੂਟੇ ਸਾਫ਼ ਕਰਾਵਾਂ ਹੁਣ ਕੱਲ ਤੇ।
ਦੇਣੀ ਆ ਬੂਟੇ ਸਾਫ਼ ਕਰਾ ਕੇ।
ਪਰਸੋਂ ਨੂੰ ਇਹਨੂੰ ਵੱਢ ਕੇ, ਵਾਹ ਕੇ ਚੰਗੀ ਤਰ੍ਹਾਂ। ਉਧਰ ਤਵੀਆਂ ਗੱਲ।
ਪਤਲਾ ਪਤਲਾ ਬਾਹਰ ਤਵੀਆਂ।
ਐ ਤਵੀਆਂ ਕਾ ਵਾਹ ਕੇ ਉਧਰਲੇ ਵੀ ਬੂਟੇ ਵਾਹੁਣੇ ਆ ਉਹ।
ਆਹੋ।
ਇੱਥੇ ਨੂੰ ਕੱਢ ਲੈ ਜਾਣਾ, ਉੱਥੇ ਨੂੰ ਰਸਤਾ ਬਣਾ ਕੇ ਖੁੰਝੇ ਚ ਨੂੰ। ਉਧਰ ਨੂੰ ਰਸਤਾ ਨਹੀਂ ਨਾ ਹੈਗਾ।
ਵਾਹ ਕੇ ਫਿਰ ਕਣਕ ਬੀਜੂਗਾ ਉਧਰ ਵੀ ਨੇ।
ਦੇਖਾਂਗੇ ਵਕਤ ਗੱਲ।
ਕਣਕ ਬੀਜੀ ਆਹ ਜਿਹੜੀ ਸਾਲੀ
ਗੋਭੀ ਸਰੋਂ ਬੀਜ ਦਿਓ ਜੀ।
ਗੋਭੀ ਸਰੋਂ ਹੁੰਦੀ ਤਾਂ ਹੁੰਦੀ ਨਾ ਕੁਛ।
ਘੱਟੇ ਹੁੰਦੀ। ਕਿੰਨੀ ਕੁ ਹੋਈ ਆ? ਕਿੰਨੀ ਕੁ ਹੋਈ ਆ?
ਲੈ, 3-4 ਕੁਇੰਟਲ ਹੋਈ, ਪੰਜ ਕੁ ਹੋਈ, ਚਾਰ ਪੰਜ ਹੋਈ ਹੋਣੀ, ਚਾਰ।
ਲੇਬਰ ਲੈ ਗਈ ਹੋਣੀ ਆ।
ਉਹਨੇ ਲੇਬਰ ਦੇ ਬਣ ਗਏ, ਵੱਧ ਬਣ ਗਏ।
ਵੱਧ ਬਣ ਗਏ ਹੋਣੇ, ਤੁਸੀਂ ਕਣਕ ਬੀਜ ਦੋ, ਤੂੜੀ ਹੋ ਜਾਂਦੀ ਹੈ। ਹੁਣ ਮੈਂ ਉੱਥੇ ਬੀਜੀ ਦੀ ਆ, ਸਮਝ ਲੈ ਕਿੱਲਾ ਖੰਡ। ਭਾਈ 18 ਕੁਇੰਟਲ।
ਉਹ ਤੂੜੀ ਨਹੀਂ, ਮੈਂ ਤਾਂ ਕੁਛ ਨਹੀਂ ਕਰਨਾ, ਉਹਨੂੰ ਵਢਾ ਦੇਣੀ ਗੁੱਜਰਾਂ ਨੂੰ।
ਤੂੜੀ ਹੋ ਗਈ, 18 ਕੁਇੰਟਲ ਕਣਕ ਹੋ ਗਈ ਤੇਰੇ।
ਗੁੱਜਰਾਂ ਨੂੰ ਵਢਾ ਦੇਣੀ ਚੁੱਪ ਕਰਕੇ ਜਿੰਨੇ ਦੀ ਹੋਈ ਬਸ।
ਆ ਜਿਹੜਾ 677 ਬੀਜ ਹੈ, ਬਹੁਤ ਝਾੜ ਦਿੱਤਾ।
ਇਹੀ ਬੀਜਾਂਗੇ ਚੱਲ ਆ ਕੇ।
ਹਾਂ, ਪਰ 222 ਦਾ ਉਹਦਾ ਬਰੀਕ ਰਹਿ ਗਏ, ਇਹ ਵਧੀਆ ਕਣਕ ਬਹੁਤ।
ਰੱਖਿਆ ਵਾ ਤਾਂ ਬੀਜ ਕੇ ਨਹੀਂ?
ਰੱਖਿਆ ਸਾਰਾ, ਮੇਰਾ ਢੋਲ ਭਰਿਆ ਸੀ ਤਾਂ 677 ਦਾ।
677 ਦਾ।
ਹਾਂ, ਢੋਲ ਭਰਿਆ ਹੋਇਆ ਮੈਂ ਤਾਂ।
ਚੱਲ ਰੇਤੇ ਲੈ ਕੇ ਬੀਜ ਲਾਂਗੇ ਫਿਰ। ਚੱਲ ਠੀਕ ਆ, ਚੱਕ ਚੱਲ ਚਲੀਏ।
ਹਾਂ, ਚੱਲਦੇ ਚੰਗੇ ਲੱਗਦੇ ਹੁਣ ਤਾਂ।
ਇਹਦੇ ਪਰ ਰੱਖ ਲੈ ਜਿਹੜੇ ਪਰ
ਰੱਖ ਦੇ ਫਿਰ, ਜਾਂ ਉੱਥੇ ਡਾਲ ਲੂੰਗਾ। ਚੱਲ
ਦੇਖ ਲਓ ਫਿਰ ਰੇਟ ਰੂਟ ਸਹੀ ਲੱਗ ਜੇ।
ਨਹੀਂ ਨਹੀਂ, ਇੱਕ ਨਹੀਂ ਦੱਸ ਦੇ ਸਾਨੂੰ।
ਮਾਰ ਲਾ ਸੌਦਾ, ਇੱਕ ਸਿਆਲ ਆਉਂਦਾ ਹੈਗਾ। ਹਾਂ
ਹਾਂ, ਅੱਗੇ ਸਰਦੀ ਆਣੀ ਜੀ ਹੁਣ। ਲੱਗ ਦੋ ਰੇਟ ਸਹੀ ਹੈਗੇ ਵੀਰੇ।
ਇਹ ਦੱਸ ਤਾਂ ਦੇ ਫੇਰ ਵੀ।
ਐਸਾ ਜੀ 1500 ਤੋਂ ਦੋ ਵੀ ਹੈਗੀ ਡਬਲ ਬੈੱਡ। ਜ਼ਿਆਦਾ ਭਾਰੀ ਚੀਜ਼ ਦਾ ਜ਼ਿਆਦਾ ਭਾਰੀ ਵੀ ਹੋਊਗਾ, 7-8 ਕਿਲੋ ਵਜ਼ਨ ਹੈ। ਥੋੜਾ ਨਹੀਂ ਹੁੰਦਾ ਡਬਲ ਆਵਾ ਰਜਾਈ ਵਾਲਾ ਬਹੁਤ ਵਧੀਆ ਹੈ।
ਦੋ ਕਿੰਨੇ ਦਾ?
3500 ਦਾ ਵੀ ਹੈਗਾ, 4500 ਦਾ ਵੀ ਹੈਗਾ।
ਬੱਲੇ ਦੇਖ ਲੈ ਗਾਲੇ।
ਨਹੀਂ, ਅਲੱਗ ਅਲੱਗ ਹੈਗਾ ਵੀਰੇ।
ਮੈਂ
ਹਾਂ, ਉਹ ਤਾਂ ਰੇਟ ਤਾਂ ਭਲਾ ਅਲੱਗ ਅਲੱਗ ਹੁੰਦਾ।
ਰੇਟ ਤਾਂ ਹੋ ਵੀ ਜਾਵਾ ਜੀ, ਦੇਖੋ ਚੀਜ਼ ਦੇਖਣੇ ਤੇ ਪਤਾ ਲੱਗਣਾ ਹੈਗਾ ਜੀ।
ਮੈਂ ਦੇਖੀ ਨਹੀਂ ਇਹ ਰੋਪੜ ਤੇ ਪਤਾ ਨਹੀਂ ਇਹ ਮੋਰਿੰਡੇ ਦੇ 1200-1200 ਰੁਪਏ ਦੇ ਬਹੁਤ ਟੌਪ ਦੀਆਂ ਰਜਾਈਆਂ ਤੀਆਂ।
ਰਜਾਈਆਂ ਅਲੱਗ ਹੁੰਦੀਆਂ ਵੀਰੇ, ਕੰਬਲ ਦਾ ਜਿਹੜੀਆਂ ਵਿੱਚ ਲੋਕੜ ਦੂਜਾ ਭਰਿਆ ਹੁੰਦਾ ਹੈ।
1200-1200 ਦੀਆਂ ਤੇ ਆਫਰ ਲੱਗੀ ਹੋਈ ਸੀ। ਨਹੀਂ ਨਹੀਂ, ਉਹ ਦੂਜੀ ਚੀਜ਼ ਹੈ,
ਜਿਵੇਂ ਤਾਂ ਕੰਬਲ ਹੈਗਾ ਤਾਂ ਗਰੰਟੀ ਹੁੰਦੀ ਆ ਵੀ ਆਹ ਚੀਜ਼ ਹੈਗੀ ਵਧੀਆ ਰੱਖਣੀ।
ਟੌਪ ਦੀ ਚੀਜ਼ ਸੀ ਉਹ। ਮੈਂ ਕਿ ਦੇਖਦਾ ਮੈਂ ਕਿੱਥੇ ਜਾ।
ਨਾ ਚੀਜ਼ ਤਾਂ ਵਧੀਆ,
ਇੱਕ ਵਾਰੀ ਕੰਬਲ ਖੋਲ ਕੇ ਦੇਖ ਬਾਈ, ਪਹਿਲਾਂ ਦੇਖ ਲਾ, ਆਪੇ ਕਹਿ ਦੂੰਗਾ ਵੀ ਆਹ ਚੀਜ਼ ਹੈਗੀ, ਏਦਾਂ ਥੋੜੀ ਪੈਸੇ ਮੰਗ ਲੂੰਗਾ।
ਦੇਖ ਲਾ।
ਜੀਰੀ ਜੂਰੀ ਵਢਾ ਦਈਏ ਮੜੇ ਯਾਰ,
ਉੱਪਰ ਤੇ ਰੱਬ ਵੀ ਤੰਗ ਕਰਦਾ ਹਲੇ।
ਅਜੇ ਰੱਬ ਦਾ ਕੋਈ ਪਤਾ ਨਹੀਂ ਹੈਗਾ।
ਜੀਰੀ ਵਢਾ ਲਈਏ ਫਿਰ ਆ ਜੀ ਮਾਰ ਜੀ ਕਿਹੜਾ ਤੇਰੇ ਸਾਰੇ ਹੀ ਲੈ ਲੈਣੇ।
ਆ ਜੀ 10 ਦਿਨ ਤੱਕ ਗੇੜਾ ਮਾਰ ਜੀ। ਸਾਰੀ ਲੈ ਕੇ ਤੱਕ ਦੁਕਾਨ ਲਾਉਣੀ ਤਾਂ
ਚਾਰ ਆਉਣੀ ਜਦੇ ਨਿਕਲ ਆਉਣਾ ਜਿੱਦਾਂ ਜੀਰੀ ਹਾਲੇ ਵਿਕੀ ਨਹੀਂ ਨਾ ਆਇਆ, ਮਾੜਾ ਜਿਹਾ ਲੰਘਾ ਇਹਨੂੰ, ਅਰਦਾਸ ਕਰ ਮਹਾਰਾਜ ਨੂੰ।
ਸਾਰਿਆਂ ਨੂੰ ਇੱਕ ਇੱਕ ਦਵਾ ਦੇਣੇ। ਬਸ 10 ਕੁ ਦਿਨ ਤੇ ਬਾਅਦ ਗੇੜਾ ਮਾਰੀ ਪਿੰਡਾਂ 'ਚ, ਫੇਰ ਜੀਰੀ ਵਿਕੀ ਵੀ ਹੋਊਗੀ ਕੈ।
ਹਾਂ, ਤੇਰੇ ਜਦੇ ਵਿਕ ਜਾਣੇ, ਟਾਈਮ ਨਹੀਂ ਲੱਗਣਾ।
ਹਾਂ,
ਪੈਸੇ ਖੜਦੇ ਆ ਘਰ, ਤੈਨੂੰ ਪਤਾ ਜਦੇ ਦਾੜ ਦਾੜ ਜ਼ਿਆਦਾ ਜਾਂ ਨਹੀਂ ਹੁੰਦੇ ਫਿਰ ਅਗਲਾ ਐ ਖੜਾ ਰਹਿੰਦਾ ਮਾਤੜ ਵਾਂਗੂ ਨਹੀਂ।
ਤੇ ਸਾਰ ਵੀ ਲੈਣਾ ਫਿਰ ਸਰ ਵੀ ਜਾਂਦਾ।
ਚੱਲ ਇਹਦਾ ਘੱਟ ਵੱਧ ਕਰਕੇ ਲਾ ਲੂੰਗਾ।
ਚਾ ਕੋਈ ਹਜੇ ਆ ਲੈਣ ਤੇ ਜੀਰੀ ਅੱਗੀ ਇੱਕ ਲੱਤ ਭਾਰ ਖੜਾ ਬਾਈ ਦਾ, ਪੁੱਛ ਲੈ ਨੀਵੀਂ ਜਗ੍ਹਾ ਜੀਰੀ ਆ।
ਆ ਜਾਂਦੇ ਹੋਰ ਆ ਤੇਰੇ ਕੱਢ
ਹੈ ਕੰਬਲ ਵਧੀਆ ਤੇਰੇ, ਮਾੜੇ ਨਹੀਂ ਹੈਗੇ, ਦਿਖਦੇ ਆ।
ਤੇਰੇ ਕੰਬਲ ਵਧੀਆ ਹੁਣ।
ਰੇਟ ਤਾਂ ਘੱਟ ਵੱਧ ਵੀ ਹੋ ਜੂ ਜੇ ਰੱਖਣੇ ਹੈਗੇ ਤਾਂ ਮੈਂ ਚੱਲ ਵੀ ਚਲਾਂਗੇ ਨਾਲੇ ਬਾਰਿਸ਼ ਆ ਜਾਏਗੀ।
ਨਹੀਂ ਠੀਕ
ਨਹੀਂ ਹਲੇ 10 ਦਿਨ ਰੁਕ ਜਾ,
ਕੁਛ ਨਹੀਂ ਹੈਗਾ, ਉਹ ਬੰਦਾ ਉੱਪਰ ਕਰਵਾ ਦੇ ਕੋਈ।
ਹਲੇ 10 ਦਿਨ ਬਾਅਦ ਪੰਗਾ ਛੇੜਾਂਗੇ। ਉਹਦੇ ਗਾਣੇ ਹਲੇ ਤਾਂ ਆਧਾਰ ਕਰਨੇ ਵਾਲਾ ਕੰਮ ਆ।
ਦੇਖ ਲਾ,
ਹਾਂ,
ਨਹੀਂ ਮੈਂ
ਘੱਟ ਵੱਧ ਕਰਕੇ ਲਾਈ ਦੇਣਾ।
ਆਧਾਰ ਕਰਾ ਦਿੰਦੇ ਆ ਭੋਲੂ, ਦੇਖ ਲਾ।
ਨਹੀਂ ਯਾਰ, ਰੁਕ ਜਾ ਹਲੇ ਯਾਰ, ਆ ਜਾਂਦੇ ਇਹ ਆ ਜਾਂਦੇ, ਕਿਆ ਫਾਇਦਾ ਇੰਨੀ ਮਿਹਨਤ।
ਹਾਂ
ਮੈਂ ਅੱਜ ਵੀ ਦੇਣੇ, 4 ਦਿਨ ਵੀ ਦੇਣੇ ਤਾਂ ਹੈ ਉਹ ਅਗਲੇ।
ਚੱਲ 10 ਦਿਨ ਤੱਕ ਮਾਰੀ ਗੇੜਾ, 10 ਦਿਨ ਨੂੰ ਮਾਰੀ ਗੇੜਾ।
ਉਹ ਤਾਂ ਹੈਗਾ ਵੀ ਪੈਸੇ ਤਾਂ ਫਿਰ ਦੋ ਦਿਨਾਂ ਬਾਅਦ ਵੀ ਦੇਣੇ ਆ, ਪਹਿਲਾਂ
ਯਾਰ ਕੋਈ ਨਹੀਂ, 10 ਦਿਨ ਨੂੰ ਆ ਜੀ, ਕਰਾਵਾਂਗੇ ਸੌਦਾ ਤੇਰਾ।
ਹਾਂ ਦੇ 10 ਦਿਨ ਆ ਜੀ ਸਾਰੇ।
ਵੀ ਦੇ ਦੇ ਵੀਰੇ।
ਨਾਲੇ ਇੱਕ ਹੋਰ ਆ, ਸਾਡੀ ਲਾਟਰੀ ਨਿਕਲ ਆਉਣ ਦੇ ਪਹਿਲੀ ਤਰੀਕ ਨੂੰ।
ਸਹੀ ਅਸੀਂ ਮੇਰੇ ਕੋਲ ਤਾਂ ਜੀਰੀ ਵੀ ਨਹੀਂ ਹੈਗੀ, ਇਹਨਾਂ ਕੋਲ ਤਾਂ ਜੀਰੀ ਵੀ ਹੈਗੀ, ਮੇਰੇ ਕੋਲ ਜੀਰੀ ਵੀ ਨਹੀਂ ਹੈਗੀ।
ਆ ਨਹੀਂ ਤੇਰੇ ਜੇ ਨਾ ਵੇਗੇ
ਇਹ ਤਾਂ ਪਪੂਲਰੇ ਲਾਈ ਬੈਠਾ ਸਾਰੇ ਹੀ, ਇਹ ਤਾਂ ਪਪੂਲਰੇ ਲਾਈ ਬੈਠਾ ਗੰਨਾ।
ਮੈਂ ਤਾਂ ਮਸ਼ੀਨ ਦਾ ਸੀਜ਼ਨ ਲਾ ਕੇ ਦੇਖੂੰਗਾ 2 ਮਹੀਨੇ ਤੱਕ।
ਨਾ ਜਾਣਾ ਕਾਲੇ ਘਰ ਫਿਰ ਖਾਤੇ।
ਜਾਣਾ। ਉਹ ਤਾਂ ਲੱਗ ਗਿਆ ਬਟਨ, ਮੈਂ ਕਿਹਾ ਦੋ ਕੁ ਦਿਨਾਂ ਕਰਦਾ ਬੂਟੇ
ਹਾਂ
ਹਾਲੇ ਜਿੰਨਾ ਕੰਮ ਨਹੀਂ, ਮਾੜਾ ਮੋਟਾ ਹੀ ਕੰਮ ਚੱਲਿਆ।
ਸਾਫ।
ਮਸ਼ੀਨ, ਅੱਛਾ ਮਸ਼ੀਨ। ਉਹ ਚੀਨਾ ਹੈ ਨਹੀਂ ਇਹਦੇ ਕੋਲ ਐਤਕੀ,
ਚੀਨਾ ਹੈਗਾ 10 ਕੁ ਦਿਨ ਹੈ, ਕਹਿੰਦਾ ਸਾਲੀ ਦਾ ਵਿਆਹ ਮੇਰੀ।
ਲੰਘ ਗਿਆ ਕੱਲ, ਆਇਆ ਨਹੀਂ ਤਾਂ ਸਾਰੀ ਦਿਹਾੜੀ ਨਹੀਂ ਆਇਆ ਕੱਲ।
ਮੰਮਾ ਚਲੇ ਜਾਣਾ ਉਹਦੇ ਕੋਲ।
ਕੱਲ ਕਾਲਾ ਹੀ ਆਪ ਗੈਲ ਲੜਾ ਵੀ ਹੋਇਆ, ਚੀਨਾ ਆਇਆ ਹੀ ਨਹੀਂ।
ਕਹਿੰਦਾ ਸਿਖਾ ਦੂੰਗਾ, ਬਾਕੀ ਦੇਖਦੇ ਆ ਹੁਣ ਸਿਖਾਉਂਦਾ।
ਸਿੱਖ ਜੇਣੀ ਸਿੱਖਣ ਨੂੰ ਪਤਾ ਨਹੀਂ ਕਿਆ ਕਾਲੇ ਯਾਰ।
ਆਏ ਤਾਂ ਕੋਈ ਬੜੀ ਗੱਲ ਨਹੀਂ, ਤਾਂ ਐਮਪੀ ਜਾਇਆ ਮੈਂ।
ਟਾਈਮ ਪੁੱਛਣਾ ਤੇਰੇ
ਹਾਂ ਐਮਪੀ ਵੀ ਤਾਂ ਲਾ ਕੇ ਆਇਆ ਇਹ।
ਕਿੰਨੇ ਦਊਂਗਾ ਕਿਆ?
ਐਮਪੀ ਐਮਪੀ ਵੀ ਗੇੜਾ ਲਾ ਕੇ ਆਇਆ ਇਹ।
ਕੋਈ ਗੱਲ ਨਹੀਂ ਹੋਈ।
ਕੌਣ?
ਇਹ ਸਿੱਖ ਗਿਆ, ਪੰਮੇ ਕਾ ਗਿਆ ਤਾਂ।
ਤੂੰ ਕਿਹਦੇ ਨਾਲ ਜਾਇਆ? ਕਾਰ।
ਖਾਸੀ ਦੇਰ ਹੋ ਗਈ।
16 ਚ ਗਏ ਤੇ।
ਹਾਂ।
16, 17 ਚ।
ਐਮਪੀ ਵੀ ਗੇੜਾ ਲਾ ਕੇ ਆਇਆ ਇਹ। ਚੱਲ ਠੀਕ ਆ। ਕੀ ਦਵਾਈਆਂ ਨੂੰ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਕਿੱਦਾਂ?
ਠੀਕ ਆ।
ਕਿਆ ਕਹਿੰਦਾ ਗੰਨੇ ਨੂੰ?
ਵੱਧ ਗਿਆ ਉਦਣ ਦਾ, ਦੇਖ ਲੈ।
ਆਪਣੀ ਉਹ ਨਜ਼ਰ ਆਪੇ ਲਾਈ ਜਾਂਦਾ, ਫਿਰ ਗਿਰ ਜਾਂਦੀ ਸਾਲਾ, ਫਿਰ ਕਹੀ ਜਾਂਦਾ ਗਿਰ ਗਈ।
ਫੇਰ ਸਾਨੂੰ ਕਹੀ ਜਾਂਦਾ ਤੁਸੀਂ ਗੇਰਤਾ, ਤੁਸੀਂ ਗੇਰਤਾ।
ਸਾਲਾ ਜਰ ਨਹੀਂ ਹੁੰਦਾ ਤਾਂ।
ਹੁਣ 468 ਆਪੇ ਗੇਰੀ ਇਹਨੇ।
ਹੋਰ ਕਿਆ?
ਅਸੀਂ ਗੇਰੀ ਆ ਉਹ?
ਰੱਬ ਨੇ ਗੇਰੀ ਆ, ਮੈਂ ਤੁਹਾਨੂੰ ਥੋੜ੍ਹਾ।
ਨਾਂ ਤਾਂ ਤੂੰ ਸਾਡਾ ਹੀ ਲਾਉਣਾ। ਵੀ ਨਜ਼ਰ ਲਾਤੀ ਤੁਸੀਂ।
ਉਹ ਕੱਲ੍ਹ ਆਏ ਆ ਸੂਰ ਉਰੇ।
ਆ ਦੇਖ, ਆ ਦੇਖ।
ਹਾਂ, ਹਾਂ, ਦੇਖਦਾ, ਦੇਖਦਾ।
ਕੱਲ੍ਹ ਸੂਰ ਆਏ ਆ।
ਹਾਂ।
ਹੁਣ ਜੱਗਾ ਕਹਿੰਦਾ ਮੇਰੀ ਡੌਲ ਨੂੰ ਬਹੁਤ ਲੱਗੇ ਪਿਆ, ਉਹੀ ਦੇਖਣ ਆਏ ਅਸੀਂ ਵੀ ਕਿਤੇ ਸਾਲਾ 85 ਨੂੰ ਨਾ ਚਿੰਬੜਿਆ ਪਿਆ ਹੋਵੇ।
ਉਦਣ ਪਾਣੀ ਲਾਇਆ ਤਾਂ ਦੇਖ ਲੈ।
ਸੁੱਕਾ ਪਿਆ, ਤੈਨੂੰ ਮੈਂ ਕਹਿੰਦਾ ਮੈਂ ਬੱਦਲ ਕਰਕੇ ਨੀ ਲਾਇਆ।
ਕੱਲ੍ਹ ਦਾ ਦਿਨ ਦੇਖ ਕੇ ਅਸੀਂ ਪਰਸੋਂ ਚਲਾ ਦੇਣੀ।
ਕੱਲ੍ਹ 2 ਦਿਨ ਦਾ ਪਤਾ ਲੱਗ ਜਾਣਾ ਇਹਦਾ। ਫੇਰ ਛੱਡ ਦੇਣਾ ਪਾਣੀ, ਸੁੱਕਾ ਪਿਆ।
ਪਾਣੀ ਉਹ ਲੰਘ ਜਾਣ ਦੇ ਇੱਕ ਦੋ ਦਿਨ।
ਹੁਣ ਉਹ ਤਾਂ ਕੱਢ ਦੇਣੇ ਯਾਰ, ਹਲੇ ਥੋੜ੍ਹਾ ਕੱਢਣਾ ਲਾਉਣਾ। ਨਿਕਲਣ ਦੇ ਹਲੇ।
ਚੱਲੀਏ ਫਿਰ।
ਦੇਖ ਹੁਣ ਪਰਲੇ ਵਾ ਦੇਖ ਜਿਆਦਾ। ਆ ਇੱਥੇ ਨੂੰ ਹੋ ਜਾ, ਵਿੱਚ ਨੂੰ ਰੜਾ ਰੜਾ ਤੇ ਕਰਦਾ।
ਰੌਲਾ ਨਾ ਪਾ, ਮੱਲਕ ਮੱਲਕ ਜਾ।
ਐਦਾਂ ਕਿਆ ਪਤਾ ਲੱਗਣਾ ਮੱਲਕ।
ਫੇਰ ਤਾਂ ਉਹਨੇ ਭੱਜੇ ਲੈਣਾ।
ਹਾਂ, ਭੱਜੇ ਜੇ ਉੱਪਰ ਪੈ ਗਿਆ ਸਾਲਾ।
ਸ਼ਿਕਾਰ ਕਰਨਾ ਉਹਦਾ।
ਪੈੜ ਦੇਖਣੀ ਵੀ ਹੈਗੀ ਹੈ।
ਚੱਲ ਦੇਖ।
ਪੈੜ ਦੇਖਣੀ ਹੈ ਇਹਦੀ।
ਸੁੱਕਾ ਤਾਂ ਪਿਆ। ਬੈਣੇ ਤੀ ਬੈਣ ਨੂੰ ਦੇ ਕੇ ਇੰਨਾ ਕਾਹਦਾ ਟੱਪਿਆ ਇਹ?
ਲੈ, ਇਹਨੇ ਕਹਾ ਭੈਣ ਸੂਰ ਆ ਗਿਆ।
ਛਾਲ ਤਾਂ ਦੇ ਲੈ ਸਾਲੇ ਨੇ, ਸਾਨੂੰ ਵੀ ਡਰਾਤਾ।
ਦੇਖਣਾ ਤਾਂ ਕਿਆ ਸਾਲੇ ਦੇਖ ਵੀ ਕਿਆ ਚੀਜ਼ ਹੈ।
ਲੈ, ਉਹ ਬਾਹਰ ਜਾ ਕੇ ਖੜੇ ਆ।
ਖੜਕਾ ਦੇ ਲੱਗੀ ਮੇਰੇ।
ਖੜਕਾ ਤਾਂ ਹੋਣਾ ਹੀ
ਹੋਣਾ ਹੀ ਆ, ਜਾਂ ਭੱਜਣਾ ਉਹਨੇ।
ਬਾਈ, ਮੈਂ ਬੰਦੇ ਪਾੜਦੇ ਦੇਖਿਆ ਸੂਰ।
ਲੈ। ਸਾਲੇ ਦੋ ਡਿੰਗਾਂ ਕਰੀਆਂ, ਮੈਨੂੰ ਵੀ ਧੱਕਾ ਦੇ ਕੇ ਉਹ ਗੇਰਿਆ।
ਆ ਗਿਆ ਕਹਿੰਦਾ, ਕਹਿੰਦਾ ਆ ਗਿਆ।
ਉਹ ਮੈਨੂੰ ਪਤਾ ਕਿਆ ਕਰਦਾ? ਮੈਨੂੰ ਧੱਕਾ ਮਾਰ ਕੇ ਕਹਿੰਦਾ ਆ ਗਿਆ ਲੈ।
ਮੈਂ ਤਾਂ ਆਈ ਦਾ ਗਾਲ ਕਹਿੰਦਾ, ਮੈਂ ਗਾਲ ਲਟਾ ਧੱਕਾ ਗਿਆ ਹੈ।
ਮੈਨੂੰ ਸਾਲੇ ਧੱਕਾ ਦੇ ਕੇ ਕਹਿੰਦਾ ਆ ਗਿਆ ਸੂਰ, ਮੈਂ ਅੰਦਰ ਨੂੰ ਜਾਵਾਂ, ਆਪ ਬਾਹਰ ਨੂੰ ਭੱਜ ਗਿਆ ਲੈ।
ਕਰਨਾ ਕਹਿੰਦਾ ਮੁਕਾਬਲਾ। ਦੋਏ ਡਰਪੋਕ ਆ।
ਮੈਨੂੰ ਕਹਿੰਦਾ ਡਰਪੋਕ ਕਹਿੰਦਾ। ਮੈਂ ਲੈ।
ਤੂੰ ਸਵਾਲ ਲੱਗਣਾ ਉਹਦੇ ਤੇ ਪਹਿਲਾਂ।
ਮੈਂ ਬਾਹਰ ਨੂੰ ਨਹੀਂ ਗਿਆ।
ਡਰ ਗਿਆ ਇਹ।
ਕੌਣ?
ਮੈਂ ਤੈਂ ਡਰਾਇਆ ਉਹਨੂੰ।
ਤੈਂ ਮੈਨੂੰ ਧੱਕਾ ਮਾਰਿਆ ਹੋਇਆ। ਮੈਂ ਪਤਾ ਨਹੀਂ ਕਿਆ ਹੋ ਗਿਆ।
ਬਾਈ ਕਹਾਂ ਜਾਂਦਾ, ਮੈਂ ਦੇਖਾਂ ਕਿਆ ਹੈ।
ਮੈਂ ਕਾਹਨੂੰ ਡਰਿਆ? ਹਾਂ, ਧੱਕਾ ਮਾਰਿਆ ਤੈਂ ਮੈਨੂੰ।
ਸੂਰ ਦੀ ਪੈੜ ਤਾਂ ਹੈ ਹੀ ਨਹੀਂ ਬੈਣਾ ਦੀ ਉਹ।
ਸੂਰ ਦੀ ਪੈੜ ਨਹੀਂ, ਤੈਂ ਮੈਨੂੰ ਧੱਕਾ ਮਾਰਿਆ।
ਮੈਂ ਕਹਿੰਦਾ ਮਾਰਿਆ।
ਫੇਰ?
ਖੜਕਾ ਬਹੁਤ ਹੈ ਸਾਲਾ, ਮਾਰ।
ਜੱਗਾ ਨੇ ਇਹਨਾਂ ਨੂੰ ਕਹੀ ਜਾਂਦਾ ਵੀ ਯਾਰ ਪਰ ਆ ਕੇ, ਯਾਰ ਪਰ ਆ ਕੇ। ਪੈੜ ਦਾ ਥੋੜਾ ਜਿਹਾ ਫਰਕ ਹੁੰਦਾ ਇਹਦਾ। ਜੇ ਬੱਜਿਆਂ ਵਾਲੀ ਹੋਵੇ ਨਾ ਨਾਲ, ਫਿਰ ਪਛਾਣ ਨਹੀਂ ਹੁੰਦੀ ਪੈੜ। ਸਮਝਿਆ? ਇਹਦੇ ਪਤਲਾ ਪੰਜਾ ਹੁੰਦਾ ਇਹਦਾ।
ਇਹ ਕਰੂੰਗਾ ਸ਼ਿਕਾਰ।
ਇਹ ਕਰੂਗਾ ਸੁਆਹ ਸ਼ਿਕਾਰ ਇਹ।
ਲੈ ਹਾਂ, ਮੇਰੇ ਗੱਲ ਲਾ ਦੇ।
ਇਹ ਗਿੱਦੜ।
ਨਹੀਂ, ਮੇਰੀ ਗੱਲ ਸੁਣ ਬਾਈ।
ਗਿੱਦੜ ਰੱਖਿਆ ਉਦੋਂ ਦਾ ਇੱਕ ਆਪ ਰੱਖਿਆ।
ਮੇਰੀ ਤਾਂ ਗੱਲ ਸੁਣ ਲੈ।
ਯਾਰ, ਹਥਿਆਰ ਨਾ ਕੁਛ ਨਾ।
ਪੂਰਾ ਮੇਰੀ ਪੂਰੀ ਸੁਣ, ਜਿੱਕਣਾ ਇਹ ਖੜਾ ਏ, ਮੈਂ ਇੱਕਣਾ ਖੜਾ, ਮੈਂ ਸਾਹਮਣੇ ਬੈਣ ਦੇਖੀ ਆ।
ਕਹਿੰਦਾ ਆ ਗਿਆ।
ਕਹਿੰਦਾ ਆ ਗਿਆ, ਮੈਨੂੰ ਪਤਾ ਕਿਆ ਕਰਦਾ? ਮੈਨੂੰ ਕਹਿੰਦਾ ਆ ਗਿਆ। ਆ ਮੈਨੂੰ ਅੰਦਰ ਨੂੰ ਗੇਰ ਕੇ ਆਪ ਉਹ ਜਾ ਕੇ ਖੜ ਗਿਆ ਡੌਲ ਪਰ।
ਵਾਹ, ਬਸ ਕਰ, ਬਾਹਰ ਜਾ ਕੇ ਖੜਿਆ, ਦੇਖ ਲੈ।
ਆਪ ਨੂੰ ਵੀ ਦੇਖਦਾ ਵੀ ਵਿੱਚ ਆਓ।
ਬਾਹਰ ਜਾ ਕੇ ਖੜਿਆ ਡੌਲ ਪਰ।
ਬਾਈ, ਉਹ ਭੈਣ ਚੋ ਪੈਂਦਾ ਬਹੁਤ ਹੈ।
ਉਹ ਪੈਂਦਾ ਤਾਂ ਹੈਗਾ। ਨਹੀਂ,
ਡਰਦਾ ਡਰਿਆ ਉਹ।
ਆਪਣੇ ਕੋਲ ਵੀ ਚਾਹੀਦਾ ਕੁਛ, ਆਪਾਂ ਹਨਾ ਖਾਲੀ ਹੱਥ ਵੜ ਗਏ ਵਿੱਚ।
ਫਿਰ ਤੂੰ ਸਾਨੂੰ ਕਾਹਤੋਂ ਡਰਾਇਆ? ਮੈਨੂੰ ਆਏ ਮਾਰਿਆ ਹੱਥ।
ਨਾਲੇ ਮੇਰੀ ਗੱਲ ਸੁਣ ਲੈ, ਖੜਾਕਾ ਕਰਦਾ ਤੂੰ ਸੂਰ ਨੇ ਥੋੜੋ ਕਰਨਾ ਪੈਂਦਾ।
ਹਾਂ।
ਮੇਰੇ ਨਾਲ ਵੱਜੀ ਜਾ ਕੇ।
ਉਹ ਤਾਂ ਮੇਰੇ ਕਾ ਬਹਿਣ ਵੱਜੀ ਸਿੱਧੀ।
ਆਹੋ ਫਿਰ। ਹੱਫਲ ਗਈ ਉਹ ਤਾਂ ਸਾਨੂੰ ਦੇਖ ਕੇ।
ਉਹ ਤਾਂ ਆਪ ਡਰ ਗਈ ਵਿਚਾਰੀ।
ਆਪਾਂ ਵੀ ਤਾਂ ਹੱਫਲ ਗਏ ਫਿਰ।
ਅਸੀਂ ਕੋਈ ਨਹੀਂ ਹੱਫਲੇ, ਇਹ ਉੱਥੀ ਖੜਾ ਰਿਹਾ, ਮੈਂ ਵੀ ਖੜਾ ਰਿਹਾ। ਤੈਂ ਪੰਗਾ ਪਾਇਆ ਸਾਨੂੰ ਜ਼ਿਆਦਾ। ਖੌਰੂ ਪਾ ਕੇ ਆ ਗਈਆਂ।
ਆ ਗਈਆਂ ਕਹਿੰਦਾ। ਆ ਗਈਆਂ।
ਇੱਕ ਤੀ ਵਿਚਾਰੀ।
ਦੋ ਤੀਆਂ, ਤਿੰਨ।
ਨਹੀਂ, ਇੱਕ ਦਿਖੀ ਮੈਨੂੰ ਤਾਂ।
ਨਹੀਂ, ਨਹੀਂ, ਉਹ ਤੇਰੇ ਪਹਿਲਾਂ ਮੂਹਰੇ ਭੱਜ ਲੀਆਂ ਉਹ। ਆਪਾਂ ਨੇ ਜਦ ਇਹ ਕਹਿੰਦਾ ਲਾਂਘੀ, ਲਾਂਘੀ, ਜਾਂ ਆਪਣੇ ਸਾਹਮਣੇ ਫਿਰਦੀ ਤੀ ਇੱਕ।
ਉਹ ਆਇਆ ਦੂਏ ਤੀਏ ਦਿਨ ਗੇੜਾ ਗੰਨੇ ਉਹ ਵੱਜ ਹੈ ਲੋਟ ਹੈ। ਪਰ ਹੈ ਇੱਧਰ ਲੋਟ, ਉੱਧਰ ਤਾਂ ਲੋਟ ਨਹੀਂ।
ਕਿੱਧਰ?
ਜਿਹੜਾ ਉਹ ਉੱਧਰ ਘੱਟ, ਉੱਧਰ ਵੀ ਪਰ ਜਾਨਵਰ ਹੈਗਾ, ਉੱਧਰ ਵੀ ਫਿਰ ਹੋ ਜਾਂਦਾ ਇਹ ਤਾਂ।
ਇਹਦਾ ਪਤਾ ਕੀ ਗੱਲ ਆ, ਜਿਹੜਾ ਗੰਨਾ ਖੜਾ ਏ, ਇਹ ਤੋੜਨਾ ਔਖਾ ਏ ਸੂਰ ਤੇ।
ਹਾਂ।
ਇਹਨੂੰ ਫੇਰ ਵੀ ਢਾਉਣ ਵਾਸਤੇ ਇਹਨੂੰ ਮਿਹਨਤ ਕਰਨੀ ਪੈਣੀ 10-20 ਮਿੰਟ ਦੀ।
ਗਿਰੇ ਵੇ ਨੂੰ ਫਿਰ ਪਾੜਦਾ ਇਹ।
ਗਿਰੇ ਵੇ ਨੂੰ ਇਹ ਵਿੱਚ ਘੋਤਾ ਬਣਾ ਕੇ ਬਹਿ ਜਾਂਦਾ।
ਫਿਰ ਲੁਕਣੇ ਨੂੰ ਜਗ੍ਹਾ ਵੀ ਹੁੰਦੀ ਨੂੰ।
ਲੁਕਣੇ ਨੂੰ ਜਗ੍ਹਾ ਇਹਨੂੰ ਪੂਰੀ।
ਜੈਲੇ ਦੇ ਤਾਂ ਨਵਾਂ ਕਹਿੰਦਾ ਕੁੱਤੇ ਬਣਾਤੇ ਮੇਰੇ। ਜੈਲੇ ਦੇ।
ਹਾਂ।
ਕਹਿੰਦਾ ਕੁੱਤੇ ਬਣਾਤੇ।
ਅੱਛਾ।
ਹਾਂ।
ਧਾਨਾਂ ਵਿੱਚ?
ਧਾਨਾਂ 'ਚ, ਹਾਂ। ਨਿਮਾਣ 'ਚ ਬਣਾਤੇ।
ਉਹ ਥੱਲੜੀ ਹੇਠਲੀ ਸਾਈਡ।
ਹਾਂ।
ਉੱਥੇ ਤਾਂ ਗੰਨਾ ਵੀ ਇਹਦਾ ਤਾਂ।
ਗੰਨਾ ਵੀ ਆ, ਧਾਨ ਵੀ ਆ।
ਨਹੀਂ।
ਹਾਂ।
ਗੰਨਾ ਠੀਕ ਆ?
ਗੰਨਾ ਤਾਂ ਠੀਕ ਆ।
ਗੰਨਾ ਦਾ ਸਾਲਾ ਬਿਮਾਰੀ ਜੀ ਪੈ ਗਈ ਆ ਤੇਰੀ ਦੂਈ, ਉਹ ਜਿਹੜੀ ਕਿਹੜੀ ਹੁੰਦੀ ਆ ਉਹ?
ਕੁੱਤੇ ਬਣਾਉਂਦਾ ਸਾਲਾ, ਇਕੱਠੇ ਹੋ ਜਾਂਦਾ। ਇਹਦੇ ਇਹਨਾਂ ਇੰਨੀ ਦਿਨ ਜੂੰ ਪੈਂਦੀ ਤੇ। ਇਹ ਸਾਲਾ ਫਿਰ ਲਿਟਦਾ, ਇਹ ਤੂੜ ਚੁੱਭਦੇ ਧਾਨਾਂ ਦੇ।
ਤੂੜ ਚੁੱਭਦੇ ਵੀ ਗਿਆ, ਠੰਡਾ ਜਿਹਾ ਰਹਿੰਦਾ ਥੱਲੇ।
ਆਹੋ।
ਆ ਲਿਟਦਾ ਇਹ, ਪਰਾਲੀ ਪਰ ਲਿਟੀ ਜਾਂਦਾ, ਜੂਆਂ ਪਈਆਂ
ਇੱਕ ਸਾਲ ਸਾਡੇ ਨਾ ਇੱਥੇ ਇੱਕ ਜਦ ਤਾਂ ਬਹੁਤ ਜਾਨਵਰ ਤਾ। ਸਾਲੀ ਕਣਕ 'ਚ ਦੇਖ ਲੈ ਤੂੰ ਨਾ, ਐਂ ਸਾਲੇ ਨੇ ਪੱਟ ਪੱਟ ਕੇ ਐਂ ਢੇਰ ਲਾ ਕੇ ਕੁੱਤੇ ਬਣਾ ਲਏ।
ਉਦਾਂ ਜੈਲੇ ਦੇ ਨਹੀਂ ਪਹਿਲਾਂ ਦੇਖਿਆ ਕਿੰਨਾ ਗੰਨਾ ਖਰਾਬ ਕਰਕੇ ਬਾਹਰ।
ਜਗ੍ਹਾ ਕਰਦਾ ਉਹਦੇ ਵਿੱਚ ਬੈਠਣੇ ਨੂੰ।
ਜੈਲੇ ਦੇ।
ਅਸੀਂ ਸਾਰੇ ਕੁੱਤੇ ਫੋਲ ਤੇ ਜਾਂ ਡੌਲ ਕੋਲ ਗਏ, ਵਿੱਚ ਤੇ ਗੋਲੀ ਵਾਂਗ ਨਿਕਲੇ।
ਗੋਲੀ ਬਣਾ ਦੇ ਸਾਰੇ।
ਜੱਸੇ ਦੇ ਪਿਛਲੇ ਸਾਲ ਜਦ ਗੰਨਾ ਤਾਂ ਲਾ ਕੇ ਦੂਆ ਨਹੀਂ ਸੀਗਾ ਜਿਹੜਾ ਤੇਰੇ ਨਾਲ ਦਾ 38 ਆ, ਉਹ ਦੂਆ ਉਹਦੇ ਨਾਲ ਦਾ ਸੱਚੋਂ ਤੇਰਾ ਸਿੰਮੇ ਵਾਲੇ ਨਾਲ ਦਾ, ਕਾਲੇ ਨਾਲ ਦਾ, ਉਹ ਬਹੁਤ ਬੁਰੀ ਤਰ੍ਹਾਂ ਗਿਰ ਗਿਆ। ਤੂੰ ਦੇਖ ਲੈ ਵੀ ਕੁੱਤੇ ਘੰਟਾ ਵਿੱਚ ਖੌਰੂ ਵਾਰੀ ਗਏ, ਉਹਨਾਂ ਨੂੰ ਕੁਝ ਨਹੀਂ ਲੱਭਿਆ, ਜਦ ਕਿ ਬੈਠਾ ਵਿੱਚੇ ਤਾਂ।
ਇੱਧਰ ਤਾਂ ਬਿਨਾਂ ਕੁੱਤੇ ਦੇ ਖਾਣ ਲਿਆ ਯਾਰ।
ਘੰਟੇ ਬਾਅਦ ਜੇ ਨਿਕਲਿਆ, ਹਾਰ ਥੱਕ ਕੇ, ਚੱਲ ਫੇਰ ਹੁਣ ਨਿਕਲਦਾ ਹੋਣਾ ਹੀ ਆ, ਜੇ 2 ਘੰਟੇ ਲੱਗੇ ਰਹੇ ਤਾਂ ਇਹ ਕੁੱਤਿਆਂ ਦੇ ਗੱਭੇ ਨੂੰ ਲੰਘ ਗਿਆ, ਫੁੱਲ ਦੜੀ ਦਿਖਿਆ ਵੀ ਨਹੀਂ ਹੈਗਾ, ਜਦੇ ਸੜਕ ਪਾਰ ਕਰ ਗਿਆ।
ਚੱਕਰ ਪਤਾ ਕੀ, ਜਿਹੜਾ ਗੰਨਾ ਗਿਰ ਜਾਂਦਾ ਫਿਰ ਪਤਾ ਨਹੀਂ ਲੱਗਦਾ, ਫਿਰ ਕੁੱਤਿਆਂ ਨੂੰ ਵੀ ਔਖੀ
ਫਿਰ ਆਪਾਂ ਵੀ ਨਹੀਂ ਵੜਦੇ ਵਿੱਚ, ਫਿਰ ਆਪਾਂ ਵੀ ਵਿੱਚ ਨਹੀਂ ਵੜਦੇ।
ਦੇਖ ਲੈ ਉੱਥੇ ਤੇ ਤੂੰ ਲਲਕਾਰਾ ਮਾਰਦਾ, ਸਿੱਧੀ ਲਾਈਨ ਦਿਖਦੀ ਹੈ। ਹਾਂ। ਬੰਦਾ ਦੇਖਣਾ ਚਾਹੀਦਾ ਤੈਨੂੰ, ਅਸੀਂ ਗਿੱਦੜ ਉੱਧਰ ਪਾਲੇ, ਉੱਥੇ ਦੇਖੇ ਪਾਲੇ ਗੰਨੇ ਕੋਲ, ਇਹਦੇ ਵਿੱਚ ਲਾਈਨ ਦਿਖਦੀ ਹੈ।
ਅੱਗੇ ਤੇ ਭਾਈ ਹਥਿਆਰ ਦੋ ਹੋਰ ਲਿਆਇਆ ਕਰੋ ਜੇ ਵਿੱਚ ਵੜਨਾ।
ਨਾ ਬਾਈ, ਚਾਹੀਦਾ ਕੋਲ ਹਥਿਆਰ, ਤੇਰੀ ਸੇਫਟੀ ਤਾਂ ਹੈਗੀ ਆ, ਆਪਾਂ ਖਾਲੀ ਹੱਥ ਕਿਆ ਕਰੂੰਗੇ?
ਤਾਂ ਹੀ ਤਾਂ ਮੈਨੂੰ ਧੱਕਾ ਮਾਰਿਆ ਇਹਨੇ।
ਮੈਂ ਤੈਨੂੰ ਸੁਚੇਤ ਕਰਿਆ ਵੀ ਪੰਮੇ ਆ ਗਿਆ।
ਆ ਵੀ ਕਿਆ ਕਰੂਗਾ?
ਚੱਲ ਸਾਲਾ ਹੈ ਤਾਂ ਹੈ, ਡਰੂਗਾ ਹੀ ਮਾੜਾ ਮੋਟਾ।
ਡੰਡਾ ਕਿਆ ਕਰੂਗਾ? ਸੂਆ ਚਾਹੀਦਾ ਸਾਲਾ, ਸੂਆ ਰੱਬ ਕਾਬੂ ਕਰਦਾ ਇਹਨੂੰ। ਹੋਰ ਕਾਸੇ ਤਾਂ ਨਹੀਂ ਕਾਬੂ ਹੁੰਦਾ।
ਸੂਰ ਤਾਂ ਕਿਸੇ ਤੇ ਵੀ ਨਹੀਂ ਲੋਟ ਆਉਂਦਾ ਜੇ ਭੱਜ ਲਿਆ।
ਸੂਆ ਕਰ ਲੈਂਦਾ ਬਾਈ, ਸੂਆ ਨਹੀਂ ਛੱਡਦਾ।
ਹੋਰ ਗੱਲ ਆ, ਊਂ ਸੂਰ ਭੱਜਿਆ ਜਾਂਦਾ, ਤੈਨੂੰ ਕੁਛ ਨਹੀਂ ਕਹਿਣਾ, ਜੇ ਫੱਟੜ ਹੋ ਗਿਆ ਨਾ, ਤੈਨੂੰ ਜ਼ਿਆਦਾ ਢਾਉਣਾ।
ਤਾਂ ਜੇ ਪਏ ਵਿੱਚ ਆ ਉੱਪਰ ਜਾਵੇ ਫੇਰ?
ਚਲੋ ਫੇਰ ਉਹ ਤਾਂ ਹੁਣ ਆਏਂ ਤਾਂ ਹੁਣ।
ਚੱਲ ਹੁਣ ਗਾਹਾਂ ਨੂੰ ਦੋ ਸੂਏ ਰੱਖ ਦੇ ਉਰੇ।
ਰਿਸਕ ਤਾਂ ਰਿਸਕ ਹੀ ਆ, ਜਾਂ ਲੈਣਾ।
ਜਾਂ ਪੰਗਾ ਲੈਣਾ ਕਿ ਕੋਈ ਨਾ ਕੋਈ ਨਾ ਹੋਣਾ ਹੀ ਆ। ਜਾਂ ਪੰਗਾ ਲੈਣਾ ਫੇਰ ਤਾਂ ਕੁਛ ਨਾ ਕੁਛ ਹੋਣਾ ਹੀ ਆ ਬਾਈ। ਹੈਲੋ। ਠੀਕ ਨੀ ਗੱਲ?
ਉਹ ਤਾਂ ਹੈ ਉਹ ਆ ਫਿਰ।
ਹਾਂ।
ਮੋਟਰ ਦੀ ਸਫਾਈ ਕਰਤੀ ਐ ਨਾ।
ਲੈ ਮੋਟਰ ਬਣਾਤੀ ਰੈਡੀ ਬਾਈ, ਉਦੋਂ ਲਾਇਆ, ਅਸੀਂ ਲਾਇਆ ਉਦੋਂ 2-3 ਘੰਟੇ। ਸੀਪਾ ਭਈਆ ਤੇਰਾ ਬੋਲਾ ਨਾਲੇ ਤਾਂ ਸਾਡੇ।
ਹਾਂ, ਆਹ ਕਿਹੜਾ ਦਰਖਤ ਛੱਡਿਆ, ਨਾਰ?
ਆਹ ਨਾਰ ਛੱਡਤਾ, ਉਹ ਨਾਰ ਛਾਂਗਾਈ ਕਰਤੀ ਉੱਪਰ ਤੇ ਕਲਮ।
ਹਾਂ, ਹਾਂ, ਮੈਂ ਦੇਖ ਲਿਆ।
ਅਮਰੂਦ ਵੀ ਉਹ ਸਾਰੇ ਕਰਤੇ ਛਾਂਗ।
ਅੰਬ ਵੀ ਐਨ ਬਣਾਤਾ ਵਧੀਆ।
ਬੇਲਾਂ ਬੂਲਾਂ ਅੰਗੂਰਾਂ ਦੀਆਂ ਸਭ ਬਣਾਤੀਆਂ ਦੇਖ। ਜਿੰਦਾ ਤਾਂ ਹੁਣ ਕਾਹਨੂੰ ਖੋਲਣਾ।
ਹੁਣ ਰਹਿਣ ਦੇ।
ਲੈ ਲੈ, ਸਾਫ਼ ਹੋ ਗਿਆ, ਜਾਨ ਚਾਨਣਾ, ਪਹਿਲਾਂ ਹਨੇਰਾ ਪਿਆ ਤਾ ਅੰਦਰ। ਹੁਣ ਸਾਹਮਣੇ ਐਨ ਸਾਰਾ ਸੁਥਰਾ ਪਿਆ ਐਨ। ਠੀਕ ਨੀ? ਨਾਲੇ ਹੁਣ ਗਾਹਾਂ ਨੂੰ ਨਵਾਂ ਪੱਤਾ ਆਊਗਾ ਇਹਨੂੰ ਫਲ।
ਐਨ ਵਧੀਆ।
ਠੀਕ ਨੀ? ਇਹਦਾ ਫਰਕ ਬਹੁਤ ਪੈਣਾ। ਛੰਗਾਈ ਦਾ ਫਰਕ ਪੈਂਦਾ ਹੈ।
ਛੰਗਾਈ ਦਾ ਤਾਂ ਫਰਕ ਹੈਗਾ ਹੀ ਯਾਰ।
ਹਾਂ। ਨਾਲ ਚਾਨਣਾ ਹੋ ਗਿਆ ਸਾਲਾ ਐਨ।
ਚਾਨਣੇ ਵਰਗਾ ਐਨ ਪੂਰਾ। ਆਹ ਅੰਬ ਵਧੀਆ ਛਾਂਗਤਾ ਐਨ, ਸਿੱਧਾ ਕਰਤਾ ਹੁਣ।
ਸਿੱਧਾ ਕਰਤਾ, ਇੱਕ ਵੱਢਤਾ ਥੱਲੇ ਤੇ।
ਦੋ ਤੇ?
ਦੋ, ਇਹ ਦੋ ਫੜਾ ਤਾ।
ਅੱਛਾ।
ਆਹ ਦਿਖਾਵਾਂ ਉਰੇ। ਇਹਦਾ ਕੋਈ ਫਾਇਦਾ ਨਹੀਂ ਤਾ। ਉਹ ਉੱਥੇ ਪਰਲੇ ਪਾਸੇ ਟਹਿਣਾ ਤੇ ਇੱਕ ਬਣਾਤਾ ਹੁਣ। ਠੀਕ ਨੀ? ਹੁਣ ਉੱਪਰ ਲੱਗ ਜੂਗਾ ਇਹ।
ਸਿੱਧਾ ਲੰਘ ਜੂ।
ਆਹ ਫਾਇਦਾ ਹੋ ਜਾਂਦਾ।
ਆ ਜੀਰੀ ਕਿਹੜੀ, 110 ਆ?
ਭਾਈ 10 ਤਾਂ ਨਹੀਂ ਹੈਗੀ।
10 ਹੀ ਲੱਗਦੀ, ਪੈਰਾਂ ਪਕੜੀ ਜਿੱਕਣਾ ਇਹ।
ਇਹ ਲਾਈ ਵੀ ਲੇਟ ਇਹਨਾਂ ਨੇ।
ਹਾਈਬ੍ਰਿਡ ਦੀ ਤਾਂ ਹੈ ਨਹੀਂ ਇਹ।
ਤੇ 10 ਵੀ ਨਹੀਂ ਹੈਗੀ ਫਿਰ, ਇਹ ਹਾਈਬ੍ਰਿਡ ਨਹੀਂ ਹੈਗੀ। ਹਾਂ।
ਕੱਦ ਕਾਠ ਤੇ ਤਾਂ 10 ਹੀ ਲੱਗਦੀ ਆ।
ਖੇਤਾਂ ਦੇ ਜਿੱਥੇ ਜਿਹੜੇ ਰੇਸਲੇ ਖੇਤ ਨੇ ਨਾ, ਮੈਂ ਜੀਰੀ ਕਾਇਮ ਰਹਿੰਦੀ, ਖੜੀ ਰਹਿੰਦੀ।
ਹਾਂ, ਇਹ ਤਾਂ ਹੈ।
ਸਮਝਿਆ? 10 ਵੀ ਹੋ ਸਕਦੀ, ਕੋਈ ਬੜੀ ਗੱਲ ਨਹੀਂ।
ਆਹੋ।
ਹੈ ਨਾ? ਠੀਕ ਆ।
ਠੀਕ ਆ, ਐਨ ਇੱਕ ਨੰਬਰ।
ਕਹਿੰਦਾ ਕੱਖ ਬਹੁਤ ਹੋ ਗਿਆ ਇਹਨੇ, ਕੱਖ ਬਹੁਤ ਕਢਾਇਆ। ਸਾਰੀ ਕੰਮ ਦੀ ਆ, ਪਾਲੇ ਵਾਸਤੇ ਵੀ ਕੰਮ ਦੀ ਵਾਲੀ।
ਚਲ। ਉਹ ਇੱਥੇ ਤੇ ਕਰਾ ਦੀਂ ਤੂੰ ਕੂਰੀਅਰ ਦਵਾਈ, ਜੇ ਬੰਦਾ ਕਹਿੰਦਾ ਮੈਂ ਲੈ ਕੇ ਜਾਣ ਨੂੰ।
ਕਰੂੰਗਾ ਜੀ ਕੁਛ, ਹੁਣ ਦੇਖਦਾ।
ਨਾ, ਨਾ, ਠੀਕ ਆ।
ਹੋਰ?
ਹੋਰ ਵਧੀਆ ਵਾ, ਪਹਿਲੀ ਤਰੀਕ ਦੇਖਦੇ ਆ ਅਸੀਂ ਵੀ। ਬਾਈ ਨੂੰ ਹੱਥ ਦਾ, ਮੈਂ ਕਿਹਾ ਤੈਨੂੰ ਸਰਪੰਚੇ ਬਣਾ ਦੇਣਾ ਸੀ ਪਹਿਲੀ ਨੂੰ। ਇਹ ਕਹਿੰਦਾ ਤੂੰ ਬਣ ਜਾ ਪਹਿਲੀ ਨੂੰ। ਹੁਣ ਜੇ ਤਾਂ 1.5 ਕਰੋੜ ਦੀ ਸਾਡੀ ਲਾਟਰੀ ਨਿਕਲ ਆਈ, ਜਿਹੜੀ ਪਾਈ ਵੀ ਆ।
ਫਿਰ ਤਾਂ ਐਲਾਨ
ਕਰ ਪਿੰਡ ਪਰੇ ਲਾ ਦੂੰਗੇ।
ਹਾਂ, ਪਾ ਕੇ ਆਏ ਤੇ ਤੂੰ ਕਰ ਬਾਈ ਨਾ ਦੂਆ।
ਪਹਿਲੀ ਤਰੀਕ ਨੂੰ ਨਿਕਲਣੀ ਆ।
1.5 ਕਰੋੜ ਦੀ।
ਉਹਦੇ ਪਰ ਆਸਾ ਹੈ।
ਭੋਲੂ ਵੀ ਪਾ ਕੇ ਆਇਆ, ਸਾਰੇ ਲਾ ਦੂੰਗੇ, ਭੋਲੂ ਪਿੱਛੇ ਲਾ ਲੂੰਗੇ।
ਉਹੀ ਤਾਂ ਕਿਹਾ, ਤੂੰ ਚੱਲ ਘੱਟ, ਹੁਣ ਇੱਕ ਨੂੰ ਡੇਢ ਨਿਕਲਣਾ, ਦੂਏ ਨੂੰ ਘੱਟ ਨਿਕਲੂ।
ਅੱਛਾ।
ਦੋਵੇਂ ਨਿਕਲਿਆ, 2 ਕਰੋੜ ਰੁਪਈਆ ਹੋ ਗਿਆ, ਦੂਏ ਦਾ 50 ਲੱਖ।
ਭੋਲੂ ਵਾਲੇ ਪੱਕੇ ਆ ਹੁਣ।
ਤਾਂ ਹੀ ਤਾਂ ਕਿਹਾ ਵੀ ਭਾਈ ਸਰਪੰਚੀ ਵੀ ਲਾ ਦੂੰਗਾ ਜੇ 1.5 ਕਰੋੜ ਨਿਕਲਿਆ ਆ। ਆਹੋ। ਉਹ ਵੀ ਕਹਿੰਦਾ ਹੁਣ ਲੱਗੇ ਕਰੋੜ ਰੁਪਈਆ ਤਾਂ ਹੁਣ।
ਜੇ ਤੇਰੀ ਲਾਟਰੀ ਨਿਕਲੀ ਪੰਚੀ ਵੀ ਮੇਰੇ ਉੱਪਰ ਵੀ ਲਾ ਦੀਂ ਫਿਰ।
ਪੰਚੀ, ਤੈਨੂੰ ਸਰਪੰਚ ਹੀ ਬਣਾ ਦੇਣਾ।
ਲਾ ਲਾ, ਮੈਂ ਸਰਪੰਚ ਦੀ ਗੱਲ ਆ, ਪੰਚ ਬਣ ਜੂਗਾ। ਲੈ। ਆਹੋ।
ਆ ਗਈ ਪਹਿਲੀ ਵੀ ਦੇਖਦੇ ਆ।
ਆ ਵੀ ਤੇਰੇ ਆੜੀ ਨਾਲ ਨੂੰ ਚੁਕਾਉਣਾ ਸਾਰਾ ਬਾਲਣ ਮੈਂ ਇਹ।
ਬਾਹਰ ਰੱਖ ਛੱਡ, ਉਹਨੇ ਆਪੇ ਚੱਕ ਲੈ ਜਾਣਾ।
ਚੱਕ ਲੈਣਾ ਇਹਨਾਂ ਨੇ,
ਉਹਨਾਂ ਨੂੰ ਚੁਕਾਉਣਾ ਰੱਖਿਆ ਹੋਇਆ ਤਾਈ ਵਾ। ਤਾਈ ਰੱਖੀ ਬੈਠਾ ਵਾ।
ਸੁੱਕ ਜਾਣਾ ਇਹਨੇ।
ਐਨ ਸੁੱਕ ਜਾਣਾ ਇਹਨੇ।
ਇਹਨੂੰ ਕੰਡਾ ਨਹੀਂ ਹੈਗਾ, ਨਾਲੇ ਹੋਰ ਉਹ ਆ, ਇੰਨਾ ਹੈ ਨਹੀਂ ਕੰਡਾ ਇਹਨੂੰ, ਆਹ ਬੇਰੀ ਹੈ ਨਾਲੇ, ਇੰਨਾ ਕੰਡਾ ਨਹੀਂ ਹੈਗਾ ਇਹਨੂੰ। ਲੈ, ਦੇਖ ਲੈ। ਦੇਖ ਪੰਮੇ।
ਖਾਸਾ ਬਾਲਣ ਹੈ, ਟਰਾਲੇ 'ਤੇ ਭਰ ਕੇ ਗੇੜਾ ਲਾ ਦੇਣਾ ਬਸ।
ਉਹੀ ਫੁੱਲ ਮਾਜਾ ਕਰਕੇ ਸਿੱਟਿਆ ਆਈ।
ਬਸ।
ਆਹੋ।
ਬਾਕੀ ਤੇਰਾ ਕਿਆ ਕਹਿਣ ਲੱਗਿਆ ਤਾਂ ਭੁੱਲ ਗਿਆ।
ਯਾਦ ਕਰ ਲੈ।
ਤੇਰਾ ਬਲੌਗ ਤਾਂ ਨਹੀਂ ਦੇਖਦੇ ਕਿਤੇ, ਉਈਓ ਦੇਖ ਕੇ ਕਹਿ ਦੇ ਵੀ ਹਾਂ, ਫੁੱਲ ਮਜ਼ਾ ਕਰਕੇ ਸਿੱਟ ਗਏ।
ਮੈਂ ਕਿਹਾ ਹੁਣ ਨਹੀਂ ਮੀਂਹ ਆਉਂਦਾ ਜਿੱਥੇ ਤੱਕ ਉਮੀਦ ਆ।
ਉਹ ਚੰਗਾ ਬਾਬਾ, ਲੱਗ ਜੀ, ਬਹੁਤ ਪਾਸੇ ਨੁਕਸਾਨ ਕਰਤਾ ਇਹਨੇ।
ਹੁਣ ਪਤਾ ਕਾਹਤੇ?
ਹਾਂ।
ਕਿਉਂਕਿ ਪੈ ਲਿਆ ਹੁਣ ਸਾਰੇ ਪਾਸੇ, ਚਾਹੇ ਆਪਣੇ ਵੀ ਪਿਆ ਉਰੇ ਥੋੜਾ ਜਿਹਾ।
ਜਣੀ ਆਈ ਦਾ ਜ਼ੋਰ ਜਿਹਾ ਲੱਗ ਲਿਆ।
ਜ਼ੋਰ ਜਾਊ ਸਾਰੇ ਪਾਸੇ ਪੈ ਲਿਆ।
ਹਾਂ।
ਜ਼ੋਰ ਨਾ ਪਰਖ ਇਹਦਾ।
ਜੇ ਤਾਂ ਆ ਗਈ
ਇਹਦਾ ਜ਼ੋਰ ਨਾ ਪਰਖ, ਇਹਦਾ ਕੋਈ ਜ਼ੋਰ ਨਹੀਂ।
ਜੇ ਤਾਂ ਆ ਗਈ ਮਿੱਤਰਾ ਕੱਲ੍ਹ ਨੂੰ ਪਛਵਾ।
ਹਾਂ।
ਇਹ ਤਾਂ ਸਾਫ਼ ਹੋ ਜਾਊਗਾ, ਨਹੀਂ ਗੜਬੜ ਆ ਜਾਂ।
ਹਾਂ, ਰਾਤ ਨੂੰ ਪਤਾ ਲੱਗ ਜਾਣਾ।
ਰਾਤ ਨੂੰ ਪਤਾ ਲੱਗ ਜਾਣਾ ਅੱਜ।
ਜਿਹੜਾ ਇਹਨੇ ਕੋਈ ਕਰਨਾ, ਰਾਤ ਨੂੰ ਕਾਰਵਾਈ ਇਹਨੇ ਪਾ ਦੇਣੀ।
ਪਾ ਦੇਣੀ।
ਕੱਲ੍ਹ ਨੂੰ ਫਿਰ ਦਿਨ ਚ ਦੇਖੀਂ।
ਹੁਣ ਸਾਲਾ ਵੱਟ ਜਾ ਹੋ ਗਿਆ ਫੇਰ।
ਹੈਂ?
ਹੈਂ?
ਵੱਟ ਜਾ ਹੋਇਆ ਵਾ ਫੇਰ ਹੁਣ।
ਵੱਟ ਦਾ ਭਲਾ ਰਹਿਣਾ ਹੀ ਐ ਇੰਨਾ ਕੁ ਤਾਂ।
ਵੱਟ ਠੀਕ ਐ, ਇੰਨਾ ਗਰਮੀ ਨਹੀਂ ਹੈਗੀ ਜਿੰਨੀ ਅੱਗੇ।
ਅਕਸਰ ਨੂੰ ਦੱਖਣ ਚੱਲਿਆ ਵਾ ਸਵੇਰ ਦਾ, ਵੱਟ ਤਾਂ ਰਹਿਣਾ ਹੀ ਐ।
ਉਹ ਤਾਂ ਹੈ।
ਸਮਝਿਆ?
ਬਾਕੀ ਕੱਲ੍ਹ ਨੂੰ ਇਹਨੇ 10 ਵਜੇ ਨੂੰ ਦੱਸ ਦੇਣਾ ਵੀ ਮੈਂ ਕਿਆ ਕਹਿੰਦਾ ਇਹ।
ਇੰਨਾ ਕੁ ਵੱਟ ਤਾਂ ਨਵਾਂ ਰਹਿੰਦਾ ਵੀ ਹੁੰਦਾ ਐ।
ਨਾ ਠੀਕ ਆ, ਵਧੀਆ ਯਾਰ।
ਮੇਰੀ ਗੱਲ ਸੁਣ ਲੈ, ਰਾਤ ਦਾ ਮੌਸਮ ਠੰਡਾ ਹੋਊਗਾ ਤੜਕੇ ਨੂੰ।
ਖਰਚਾ ਬਹੁਤ ਹੋਇਆ ਵਾ ਯਾਰ।
ਖਰਚਾ ਤਾਂ ਹੁਣ ਬਾਈ ਹੋਇਆ ਪਈ ਐ।
ਖਰਚਾ ਕਰਿਆ ਵਾ ਕਿਹਨੇ ਨਹੀਂ?
ਖਰਚਾ
ਮੈਂ ਉਹੀ ਕਹਿੰਦਾ, ਖਰਚਾ ਸਭ ਦਾ ਹੋਇਆ।
ਪਿਛਲੇ ਸਾਲ ਤੇਰਾ ਜ਼ੋਰ ਚੱਲਿਆ?
ਨਾ।
ਪਿਛਲੇ ਸਾਲ ਵੀ ਤਾਂ ਖਰਚਾ ਕਰਿਆ ਵਾ, ਤਾਂ ਦੁਬਾਰਾ ਧਾਨਾਂ 'ਤੇ ਕਿੰਨਾ ਲਵਾਈ ਦਾ ਖਰਚਾ ਕਰਿਆ। ਉਹ ਤੈਨੂੰ ਦੇ ਵੀ ਕਿੰਨਾ ਗਿਆ ਰੱਬ।
ਉਹ ਤਾਂ ਹੈ।
ਉਹਨੂੰ ਫਿਕਰ ਹੈ ਯਾਰ।
ਉਹਨੂੰ ਤੇਰੇ ਨਾਲੋਂ ਵੱਧ ਫਿਕਰ
ਉਹਨੂੰ ਫਿਕਰ ਹੈ ਸਭ ਦਾ। ਉਹਨੂੰ ਸਾਲਾ ਪੱਥਰ ਮਾ ਕੀੜਾ ਹੈ, ਕੀੜੇ ਨੂੰ ਰਸਤਾ ਵੀ ਨਹੀਂ ਹੈਗਾ, ਉੱਥੇ ਵੀ ਉਹਨੂੰ ਪਜਾਉਂਦਾ ਦਾਣਾ।
ਉਹਨੂੰ ਸਭ ਦਾ ਫਿਕਰ ਆ। ਬਾਕੀ
ਉੱਥੇ ਵੀ ਉਹਨੂੰ ਦੰਦਾ ਹੈ।
ਹੁਣ ਹੁਣ ਮੇਰੀ ਗੱਲ ਸੁਣ, ਜਿਹੜੇ ਤੂੰ ਜਾਨਵਰ ਨੂੰ ਭਜਾ ਕੇ ਆਇਆ, ਉਹਨੇ ਵੀ ਤਾਂ ਖਾਣਾ ਤਾਂ ਗੰਨਾ ਹੈ, ਤਾਂ ਉਹਦੇ ਵਾਸਤੇ ਵੀ ਤਾਂ ਕੋਈ ਇੱਕ ਗੰਨੇ ਨੂੰ ਬਸ ਆਹ ਹੈ ਵੀ ਉਹਨੂੰ ਚੂਪਣਾ ਨਹੀਂ ਆਉਂਦਾ ਵੀ ਭਾਈ ਢੰਗ ਸਿਰ ਚੂਪ ਲੈ ਇੱਕ ਗੰਨਾ।
ਪੱਥਰ ਮਾ ਹੈ ਕਿਤੇ ਨੂੰ ਰਸਤਾ?
ਹਾਂ, ਬਸ, ਹਾਂ।
ਆਹ ਚੱਕਰ ਆ।
ਉਹਨੇ ਨੁਕਸਾਨ ਕਰਨਾ।
ਉਹਨੇ ਨੁਕਸਾਨ ਕਰਨਾ।
ਨੁਕਸਾਨ ਕਰਨਾ ਉਹਨੇ ਬਸ।
ਨਹੀਂ, ਉਹ ਕੋਈ ਨੁਕਸਾਨ ਨਹੀਂ, ਚਾਹੇ ਇੱਕ ਭਰੀ ਚੂਪ ਜਾ ਤੂੰ ਇੱਕ।
ਨਾਲੇ ਇੱਕ ਵਾਰੀ
ਉਹਨੇ ਗੇਰ ਨਾ ਤੋੜਨਾ ਜਿਹੜਾ ਜੁਦਾ, ਉਹ ਖਤਮ ਆ ਉਹ।
ਉਹ ਅੱਡਾ ਨਹੀਂ ਬਣਾ, ਅੱਡਾ ਨਾ ਬਣਨ ਦਵੇ ਇਹਨਾਂ ਦਾ। ਹਾਂ। ਇਹ ਜੇ ਘੁੰਮ ਘਾਮ ਕੇ ਦਬੱਲੇ ਚੂਪੀ ਜਾਵੇ, ਫੇਰ ਨਹੀਂ ਫਰਕ ਪੈਂਦਾ। ਠੀਕ ਨਹੀਂ ਗੱਲ?
ਯਾਰ ਮੇਰੀ ਗੱਲ ਸੁਣ ਲੈ, ਚਾਹੇ ਤੂੰ ਇੱਕ ਮੇੜਾ ਗੇਰ ਕੇ ਸ਼ਾਮ ਨੂੰ ਸਾਰਾ ਚੂਪ ਕੇ ਗਾਇਬ ਕਰ ਜਾ, ਤੈਨੂੰ ਲੱਗਣਾ ਵੀ ਚੱਲ ਉਰੇ ਹੈ ਹੀ ਨਹੀਂ ਤਾਂ।
ਬਸ।
ਪਰ ਜੇ ਤੈਨੂੰ ਦੇਖਣਾ ਵੀ ਟੁੱਟਿਆ ਪਿਆ ਏ, ਤਕਲੀਫ ਹੁੰਦੀ ਆ।
ਸਾਰਾ ਹੀ ਖੰਡਾਤਾ।
ਫੇਰ ਤਕਲੀਫ ਹੁੰਦੀ ਐ।
ਹੁਣ ਇੰਨਾ ਉਹਨੂੰ ਪਤਾ ਨਹੀਂ ਹੈਗਾ ਵੀ ਭਾਈ ਮੈਂ ਸਾਰਾ ਚੂਪ ਕੇ ਜਾਵਾਂ, ਫੇਰ ਜ਼ਿਮੀਂਦਾਰ ਨੂੰ ਕਹੂੰਗਾ ਨਹੀਂ।
ਉਹ ਇੰਨਾ ਪਤਾ ਤਾਂ ਬੰਦੇ ਨੂੰ ਨਹੀਂ ਹੈਗਾ, ਉਹਨੇ ਗੰਨਾ ਚਾਰ ਪੋਰੀਆਂ ਤੋੜਨੀਆਂ, ਬਾਕੀ ਥੱਲੇ ਸੁੱਟ ਦੇਣਾ।
ਚਾਰ ਪੋਰੀਆਂ?
ਹਾਂ।
ਮੇਰੇ ਸੜਕ ਪਰ ਆਹੀ ਹੁੰਦਾ ਉੱਥੇ।
ਫੇਰ?
ਗੰਨਾ ਪੂਰਾ ਵੱਢਣਾ ਉਹਨਾਂ ਨੇ, ਪੱਟਣਾ ਥੱਲੇ ਤੇ। ਇਹ ਨਹੀਂ ਵੀ ਤੋੜਨਾ।
ਜੜ ਸਣੇ, ਸਣੇ ਜੜ ਕੱਢਣੀ।
ਪੱਟਣਾ। ਹੇਠਲੀਆਂ ਚਾਰ ਪੋਰੀਆਂ ਲੈਣੀਆਂ, ਬਾਕੀ ਐਂ ਵੱਢ ਕੇ ਤੋੜ ਕੇ
ਉੱਥੇ ਸੁੱਟ ਦੇਣਾ। ਬਸ।
ਅੱਸੂ ਵਾਲਾ ਕੰਮ ਹੋ ਗਿਆ, ਗੰਨਾ ਲੱਗ ਗਿਆ ਅੱਸੂ ਚ ਦਿਖਣ ਹੁਣ।
ਅੱਸੂ ਲੰਘ ਗਿਆ ਬਸ ਹੁਣ। ਇਸ ਟਾਈਮ ਤੱਕ ਚੰਬਲਦਾ ਇਹ ਅੱਸੂ ਵਾਲੇ ਤੱਕ।
ਬਸ।
ਹੁਣ ਤਾਂ ਬਹੁਤ ਆ ਜੱਬਾ।
ਸਾਰਾ ਅੱਸੂ ਤੱਕ ਇਹਨੇ ਫੇਰ ਵੀ ਅਜੇ ਹੈਗੇ 10 ਦਿਨ ਹੋਰ ਇਹਨੂੰ।
ਬਸ, ਬਸ।
ਪਾਣੀ ਲਾ ਦੇਣਾ ਬਸ, ਜੇ ਕੱਲ੍ਹ ਧੁੱਪ ਨਿਕਲ ਆਈ, ਮੋਟਰ ਚਲਾ ਦੇਣੀ
ਪਾਣੀ ਤਾਂ ਲਾ ਦੇ, ਕੋਈ ਚੱਕਰ ਨਹੀਂ। ਤੁਹਾਡੇ ਜ਼ਮੀਨ ਦਾ ਬਹੁਤ ਦੇਖਿਆ ਉਦੋਂ ਪਾਣੀ ਲਾਇਆ ਤੈਂ।
ਜ਼ਮੀਨ ਦਾ ਫਰਕ ਹੈ।
ਤੇ ਸੁੱਕ ਗਈ।
ਸੁੱਕਾ ਪਿਆ, ਦੇਖਦਾ।
ਉਹ ਫਿਰ ਅਸੀਂ ਉਈਓ ਥੋੜੋ, ਤੂੰ ਕਹਿੰਦਾ ਤਾਂ ਪਾਣੀ ਓ ਕਰੀ ਲਾਈ ਜਾਂਦੇ ਆ, ਸਾਨੂੰ ਪਤਾ।
ਪਤਾ ਜ਼ਮੀਨ ਦਾ ਵੀ ਕਿੱਦਾਂ ਕਿੱਥੇ ਚੱਲਣਾ ਇਹਨੇ। ਸਮਝਿਆ?
ਇਹ ਪਾਣੀ ਕਰਕੇ ਹੀ ਹਰਾ ਖੜਾ ਜੜ ਤੱਕ ਆ।
ਜਿਹੜੇ ਦਾ ਗੁੜ ਬਣਾਉਣਾ ਹੋਇਆ, ਉਹਨੂੰ ਆਪਣਾ 10-20 ਦਿਨ ਪਹਿਲਾਂ ਪਾਣੀ ਬੰਦ ਕਰ ਦੀਂ ਮਹੀਨਾ।
ਉਹਨੂੰ ਪਾਣੀ ਲਾਉਣਾ ਹੀ ਨਹੀਂ, ਆਪਾਂ ਨੇ 85 ਦਾ ਬਣਾਉਣਾ।
ਨਾ ਨਾ, ਖੂੰਜਾ ਛੱਡ ਲਈਂ, ਡੋਲ ਪਾ ਲਈਂ ਵਿੱਚ ਵੜ ਕੇ।
ਉਹ ਹੁਣ ਚੰਦ ਨਿਕਲਦੇ ਹੀ ਜਾਣਾ।
ਲੋੜ ਹੀ ਨਹੀਂ। ਜਾਨੂੰ ਕਿਹੜਾ ਆਪਾਂ ਪਾਣੀ ਲੱਗਣਾ ਏ? ਸਿਆਲ 'ਚ ਤਾਂ ਉਈਓ ਨਹੀਂ ਲੋੜ ਪੈਂਦੀ ਪਾਣੀ ਦੀ।
ਨਾ ਤੈਂ ਨਹੀਂ ਹਟਣਾ ਹੈਗਾ।
ਨਾ, ਮੈਂ ਨਹੀਂ ਲਾਉਂਦਾ ਹੈਗਾ ਬਾ, ਮੈਂ ਤਾਂ ਜਿੰਨ ਦਿਨ ਮਿੱਲ ਚੱਲ ਪਿਆ, ਉਦਣ ਬੰਦ ਆ ਪਾਣੀ ਦਾ।
ਲੈ ਲੈ, ਤੈਂ ਕਿੱਥੇ ਬੰਦ ਕਰਨਾ?
ਮੈਂ ਜਾਣਦਾ ਨਹੀਂ ਤੈਨੂੰ।
ਚੱਲੀਏ ਭਾਈ ਹੁਣ।
ਚਲੋ ਜੀ।
ਹੁਣ ਤਾਂ ਚੰਦ ਨਿਕਲਣੇ ਵਾਲਾ ਹੈ।
ਚੰਦ ਨਿਕਲਣੇ ਵਾਲਾ, ਸੂਰਜ ਤਾਂ ਢਲਿਆ ਨਹੀਂ ਅਜੇ, ਉਹ ਸਾਹਮਣੇ
ਗਿਆ। ਸੂਰਜ ਤਾਂ ਗਿਆ, ਚੰਦ ਨਿਕਲਿਆ ਹੋਣਾ ਹੁਣ ਇੱਧਰ।
ਆ 110 ਲੱਗਦੀ ਮੈਨੂੰ।
ਆਏਗਾ ਤੂੰ ਤਾਂ ਮੈਸਾਂ ਬਾਜਾਂ ਮਾਰਦੀਆਂ।
ਮੈਸਾਂ ਨੇ ਮਾਰਨੀ ਆ ਹੁਣ।
ਮੈਂ 110 ਲੱਗਦੀ ਆ, 110।
ਮੰਨਦਾ ਨਹੀਂ ਇਹ।
110 ਆ।
110 ਹੀ ਹੋਣੀ ਹੈ।
ਮੈਂ ਇਹਨੂੰ ਕਹਿ ਕੇ ਹਟਿਆ ਮੈਂ 110 ਆ।
110 ਆ।
ਕੱਦ ਹਿਸਾਬ ਦਾ ਇਹਦਾ।
ਪਹਿਲਾਂ ਸਾਲੇ ਕੁਛ ਨਹੀਂ ਤੀ ਜੀਰੀ ਦੇਖਣ ਨੂੰ, ਹੁਣ ਵਧੀਆ ਹੋ ਗਈ।
ਜੀਰੀ ਪੂਰੀ ਹੋ ਗਈ, ਦੇਖ ਲੈ।
ਫੁੱਲ ਹੋ ਗਈ, ਫੁੱਲ ਐਨ।
ਜਿਹੜੀ 10 ਆ ਨਾ, ਜਿਹੜੀ 10 ਆ, ਇਹਦਾ ਕੱਦ ਹਿਸਾਬ ਦਾ ਹੀ ਆ।
ਸਫਾਈ ਕਰਕੇ ਐਨ ਵਧੀਆ ਬਣ ਗਈ ਜੀਰੀ, ਟੌਪ ਦੀ ਹੋ ਗਈ ਐਨ ਫੁੱਲ। ਉਹ ਵੀ ਖੇਤ ਬਹੁਤ ਟੌਪ।
ਸਾਰੀ ਇਹ ਕਿਆ ਮੁੰਡੇ ਨਾਲ ਉਹਦੇ ਨਾਲ?
ਪੌ ਵਾਲੀ ਇਹਦੀ ਆ।
ਪੌ ਵਾਲੀ।
ਹਾਂ, ਇਹ ਅਮਰ ਦੀ।
ਹਾਂ, ਉਹਨਾਂ ਦੀ।
ਆ ਸਾਰੀ ਉਹਨਾਂ ਦੀ ਗਲੀ ਚ ਵੱਟ ਆਏ। ਇੱਧਰ ਤੇ ਆਇਆ, ਉਹ ਮਾਲ ਵਾਲੇ ਬੰਦੇ ਨੂੰ ਲੱਗ ਗਈ ਜਾ ਕੇ।
ਕਮਲਜੀਤ, ਕਮਲਜੀਤ ਆ ਕਮਲਜੀਤ, ਪਤਾ ਨਹੀਂ ਕਰਮਜੀਤ ਆ।
ਪਹੀ ਲੱਗੀ ਵੀ ਤਾਂ ਹੈਗੀ ਐ। ਪਹੀ ਲੱਗ ਗਈ ਇਹਨਾਂ ਨੂੰ, ਇਹਨਾਂ ਨੂੰ ਲੱਗੀ ਪਹੀ ਪਮਣੀ ਭਜਨੀ ਵਾਲੀ ਵੀ। ਉਹ ਪਾਲਾ ਖੂੰਜਾ ਲੱਗਦਾ ਇਹਨਾਂ ਦਾ।
ਉਹ ਜਿਹੜੀ ਉਹਦੇ ਵਾਲੀ ਆ।
ਹਾਂ।
ਮੇਰੇ ਖੂੰਜੇ ਕੋਲ ਤਾਂ ਲੱਗ ਜਾਂਦਾ ਇਹਨੂੰ, ਇਹਦਾ ਖੂੰਜਾ।
ਇਹਨਾਂ ਦਾ ਖੂੰਜਾ ਆ ਜਾਂਦਾ।
ਚੀਨੇ ਦੇ ਖੂੰਜੇ ਸਿੱਧੀ।
ਹਾਂ, ਇਹਨਾਂ ਦਾ ਖੂੰਜਾ ਆਉਂਦਾ ਇਹਨਾਂ ਦਾ ਕੋਲ।
ਲੱਗੀ ਵੀ ਉੱਧਰ ਤੇ।
ਉਹ ਇਹਨਾਂ ਕੋਲ ਆ ਕੇ ਮੁੱਕੀ ਆ ਉਹ।
ਹਾਂ, ਉੱਥੇ ਮੁੱਕ ਗਈ ਆ ਕੇ।
ਇਹਨਾਂ ਕੋਲ।
ਹਾਂ।
ਆਪਾਂ ਨੂੰ ਤਾਂ ਦੋ ਰਸਤੇ ਆ, 150 ਵਾਲੀ ਉੱਧਰ ਨੂੰ ਕੱਢੇ ਕਰਨੀ, 100 ਵਾਲੀ ਇੱਧਰ ਨੂੰ ਕੱਢੇ ਕਰਨੀ। ਤੇ 150 ਵਾਲੀ ਵੀ ਇੱਧਰ ਨੂੰ ਕੱਢ ਲੈ, ਆਰਾਮ ਨਾਲ ਨਿਕਲ ਜਾਣੀ ਆ।
ਬਾਗਤਾ ਜਿੱਧਰ ਨੂੰ ਲੋਟ ਲੱਗਿਆ ਉੱਧਰ ਨੂੰ ਕੱਢ ਚੱਲ ਚੱਲੀਏ ਫਿਰ।
ਕੱਢਤੀ ਬਸ।
ਚੱਲ ਚੱਲੀਏ।
ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਜੀ ਕੱਲ੍ਹ ਨੂੰ।
ਸਤਿ ਸ੍ਰੀ ਅਕਾਲ ਜੀ।